ਦੇ ਪ੍ਰਧਾਨ, ਯੁਵਾ ਮੋਰਚਾ ਦੇ ਪ੍ਰਧਾਨ ਸ਼ੈਫੀ ਚਾਵਲਾ ਜੀ, ਦ- ਦਵਿੰਦਰ ਕਲੇਰ ਜੀ, ਮੇਰੇ ਭਰਾ ਅਮਿਤ ਲਾਲੀ ਜੀ, ਰਾਹੁਲ ਜੀ, ਜੱਖੂ ਸਾਹਿਬ, ਸਾਰੀ ਸਾਡੀ ਜਿਹੜੀ ਟੀਮ ਹੈ, ਰੋਹਿਤ ਜੈਨ ਜੀ, ਵਿਵੇਕ ਧੀਰ ਜੀ, ਸਾਡੇ ਇਸ ਵੇਲੇ ਜਿਹੜੇ ਪ੍ਰਭਾਰੀ ਲੱਗੇ ਹੋਏ ਆ ਪੰਕਜ ਢਿੰਗਰਾ ਜੀ, ਇਹ ਸਾਰੀ ਜਿਹੜੀ ਸਾਡੀ ਟੀਮ ਲੱਗੀ ਹੋਈ ਹੈ, ਇਹ ਕੋਈ ਨਾ ਆਪਣਾ ਤੇ ਨਾ ਤੁਹਾਡੇ ਟਾਈਮ ਦਾ ਹਰਜ ਕਰਨ ਲਈ ਨਹੀਂ ਲੱਗੀ। ਆਪਾਂ ਇਸ ਵੇਲੇ ਜਿਹੜੇ ਘਰੋਂ ਬਾਹਰ ਹੋ ਕੇ ਇੱਕ ਦੂਜੇ ਦੇ ਵਿਚਾਰ ਸਾਂਝੇ ਕਰਨ ਲਈ ਆਏ ਆ, ਉਹ ਅਸੀਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ। ਜੇ ਅੱਜ ਲੱਕੀ ਭਾਜੀ ਨੇ ਮੀਟਿੰਗ ਰੱਖੀ ਹੈ, ਉਹਦਾ ਕੋਈ ਮਕਸਦ ਹੈ। ਮਕਸਦ ਉਹ ਕੋਈ ਚੁਣਾਵੀ ਇਕੱਲਾ ਭਾਸ਼ਣ ਨਹੀਂਗਾ। ਆਪਾਂ ਨੂੰ ਉਹ ਗੱਲਾਂ ਦੇ ਵਿੱਚ ਵਿਚਰਨਾ ਪਊਗਾ ਕਿ ਜਿਹੜੀਆਂ ਗੱਲਾਂ ਤੋਂ ਅਸੀਂ ਵਾਂਝੇ ਰਹੀ ਜਾਂਦੇ ਪਿਛਲੀਆਂ ਤੋਂ। ਬਾਰ-ਬਾਰ ਜਿਹੜੀਆਂ ਸਰਕਾਰਾਂ ਬਦਲਦੀਆਂ, ਸਾਡੀ ਆਰਥਿਕ ਦਸ਼ਾ ਤਾਂ ਬਦਲੀ ਨਹੀਂ। ਸਰਕਾਰਾਂ ਆਂਦੀਆਂ, ਵੋਟਾਂ ਆਂਦੀਆਂ, ਵੋਟਾਂ ਮੰਗਦੇ। ਇੱਕ ਬੜੀ ਕਹਾਵਤ ਹੈ, गरीब की थाली में पुलाव आ गया, लगता है शहर में चुनाव आ गया।
ਹਾਂ, ਠੀਕ ਹੈ।
ਤੋ ਮਤਲਬ ਇਹ ਕਹਾਵਤਾਂ ਜਿਹੜੀਆਂ ਉਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਚਮਕਦੀਆਂ ਜਦੋਂ ਇਲੈਕਸ਼ਨ ਆ ਜਾਂਦਾ, ਉਦੋਂ ਹਰ ਕੋਈ ਇਦਾਂ ਹੀ ਐਕਟੀਵਿਟੀ ਦਿਖਾਉਂਦਾ ਕਿ ਮੈਂ ਹੀ ਇਹ ਕੁਝ ਕਰ ਰਿਹਾ ਜੀ, ਮੈਂ ਹੀ ਤੁਹਾਡਾ ਭਲਾ ਕਰੂੰਗਾ। ਬਟ ਆਪਾਂ ਉਹ ਚੀਜ਼ ਤੋਂ ਹੱਲੇ ਓਹਲੇ ਆ ਕਿ ਮੋਦੀ ਜੀ ਨੇ ਸੈਂਟਰ 'ਚ ਬੈਠ ਕੇ ਸਾਨੂੰ ਇੱਕ ਇੱਕ ਛੋਟੇ ਛੋਟੇ ਪਿੰਡ ਤੱਕ ਤੇ ਇੱਕ ਇੱਕ ਕਸਬੇ ਤੱਕ ਕਿਹੜੀਆਂ-ਕਿਹੜੀਆਂ ਯੋਜਨਾਵਾਂ ਭੇਜ ਦਿੱਤੀਆਂ। ਉਹਨਾਂ ਨੇ ਆਯੁਸ਼ਮਾਨ ਯੋਜਨਾ ਭੇਜੀ ਹੈ, ਬੀਮਾ ਕਾਰਡ ਬਣਦੇ ਆ। ਦੇਖੋ, ਬਿਮਾਰੀ ਕਿਸੇ ਦੇ ਨੂੰ ਵੀ ਫੜ ਸਕਦੀ, ਉਹਨੇ ਗਰੀਬ ਅਮੀਰ ਨਹੀਂ ਦੇਖਣਾ।
ਹਾਂਜੀ ਹਾਂਜੀ।
ਆਪਣੇ ਇਦਾਂ ਦੀ ਫੈਸਿਲਿਟੀ ਵਾਲੇ ਕਾਰਡ ਬਣੇ ਹੋਣਗੇ, ਚਾਰ ਸੌ ਰੁਪਏ ਦੇ, ਢਾਈ ਸੌ ਰੁਪਏ ਦੀ ਬੀਮਾ ਕਰਾਈਏ ਤੇ ਚਾਰ ਚਾਰ ਲੱਖ ਰੁਪਏ ਦਾ ਬੀਮਾ ਉਹਦੇ ਵਿੱਚ। ਆਪਾਂ ਨੂੰ ਇਹਨਾਂ ਤੋਂ ਚੀਜ਼ਾਂ ਤੋਂ, ਇਹਨਾਂ ਸਕੀਮਾਂ ਤੋਂ ਆਪਾਂ ਨੂੰ ਜਾਣੂ ਹੋਣਾ ਪਊਗਾ ਕਿ ਜੇ ਅਸੀਂ ਇਹ ਸਕੀਮਾਂ ਅਸੀਂ ਦੋ ਦੋ ਹਜ਼ਾਰ ਰੁਪਏ, ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਦਾ ਪ੍ਰੀਮੀਅਮ ਭਰਨ ਤੋਂ ਬਾਅਦ ਸਾਨੂੰ ਮਿਲਦੀਆਂ, ਤੇ ਸਰਕਾਰੀ ਸਕੀਮਾਂ ਜਿਹੜੀਆਂ ਉਹ ਢਾਈ ਸੌ ਤੋਂ ਲੈ ਕੇ ਤਿੰਨ ਸੌ ਚਾਰ ਸੌ ਰੁਪਏ 'ਚ ਮਿਲ ਜਾਂਦੀਆਂ। ਗਵਰਨਮੈਂਟ ਦੀਆਂ ਜਿਹੜੀਆਂ, ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਦਿੱਤੀਆਂ, ਸਾਨੂੰ ਉਹਨਾਂ ਤੋਂ ਜਾਣੂ ਹੋਣ ਦੀ ਲੋੜ ਹੈ। ਪਹਿਲਾਂ ਅਸੀਂ ਇੱਕ ਦੂਜੇ ਨੂੰ, ਆਪਣੇ ਪਰਿਵਾਰਾਂ ਨੂੰ ਜਾਣੂ ਕਰਾਈਏ ਕਿਹੜੀਆਂ ਐਸੀਆਂ ਸਕੀਮਾਂ ਜਿਹੜੀਆਂ ਸਾਡੇ ਯੂਥ ਲਈ ਬੈਨੀਫੀਸ਼ੀਅਲ ਹੈ। ਵਿਸ਼ਵਕਰਮਾ ਯੋਜਨਾ ਚੱਲੀ ਹੈ। ਤੁਸੀਂ ਇੰਸਟੀਚਿਊਟਸ ਦੇ ਵਿੱਚ ਜਾ ਕੇ ਜਿਹਦੇ ਕੋਲ, ਭਰਾ ਦੇ ਕੋਲ, ਭੈਣ ਦੇ ਕੋਲ ਕੋਈ ਵੀ ਤਰ੍ਹਾਂ ਦਾ ਉਹਦੇ ਕੋਲ ਹੁਨਰ ਹੈਗਾ, ਉਹ ਜਾ ਕੇ ਉੱਥੇ ਆਪਣੀ ਭਰਤੀ ਕਰਾਵੇ ਔਰ ਉਹਦੇ ਚੋਂ ਪੰਜ ਸੌ ਰੁਪਈਆ ਦਿਹਾੜੀ ਉਹਨੂੰ ਕੰਮ ਸਿੱਖਣ ਲਈ ਮਿਲਦਾ। ਜਿੰਨੇ ਦਿਨ ਉਹਨੇ ਕੰਮ ਸਿੱਖਣਾ, ਪਰ ਡੇ ਦਾ ਸਰਕਾਰੀ ਤੌਰ ਤੇ ਉਹਨੂੰ ਪੰਜ ਸੌ ਰੁਪਈਆ ਮਿਲਣਾ। ਫਿਰ ਉਸ ਤੋਂ ਬਾਅਦ ਜਿੰਨੇ ਦਿਨ ਉਹਨੇ ਲਾ ਲੈਣੇ ਆ, ਉਦੋਂ ਮਗਰੋਂ ਉਹਨੂੰ ਉਸੇ ਕਿੱਤੇ ਦੀ, ਜਿਹੜੇ ਕੰਮ 'ਚ ਉਹਦੀ ਮਾਸਟਰੀ ਹੈਗੀ ਆ, ਜਿਹੜਾ ਹੁਨਰ ਉਹਦੇ ਹੱਥ 'ਚ ਹੈਗਾ, ਜਿਹੜਾ ਉੱਥੇ ਕਰਕੇ ਦਿਖਾਇਆ ਉਹਨੇ, ਪੰਦਰਾਂ ਹਜ਼ਾਰ ਰੁਪਏ ਦੀ ਕਿੱਟ ਉਹਨੂੰ ਮਿਲੀ ਹੈ।
ਤਾਂ ਕਿ ਉਹ ਆਂਦੇ ਹੀ ਆਪਣਾ ਛੋਟਾ ਮੋਟਾ ਰੁਜ਼ਗਾਰ ਤੋਂ ਸ਼ੁਰੂ ਕਰ ਸਕੇ।
ਹਾਂਜੀ।
ਫਿਰ ਉਹਦੇ ਨਾਲ ਜਿਹੜਾ ਉਹਨੂੰ ਇੱਕ ਸਰਟੀਫਿਕੇਟ ਮਿਲਣਾ, ਉਹ ਸਰਟੀਫਿਕੇਟ ਦੇ ਬਿਹਾਫ ਤੇ ਬੈਂਕ ਤੋਂ ਲੋਨ ਲੈ ਸਕਦਾ। ਉਹਨੂੰ ਕੋਈ ਆਪਣਾ ਘਰ, ਆਪਣੀ ਜ਼ਮੀਨ ਗਹਿਣੇ ਨਹੀਂ ਰੱਖਣੀ ਪੈਣੀ ਬੈਂਕ ਦੇ ਕੋਲ। ਕਿਹੜੀ ਐਸੀ ਸਕੀਮ ਹੈ ਗਵਰਨਮੈਂਟ ਦੀ ਜਾਂ ਕਿਸੇ ਬੈਂਕ ਦੀ ਜਿਹੜੀ ਇੱਕ ਸਰਟੀਫਿਕੇਟ ਦੇ ਪੇਪਰ ਦੇ ਉੱਤੇ ਤੁਹਾਨੂੰ ਤਿੰਨ ਲੱਖ ਰੁਪਏ ਦਾ ਲੋਨ ਦੇ ਦੂਗੀ? ਤਿੰਨ ਰੁਪਈਏ ਨਹੀਂ ਕੋਈ ਬੈਂਕ ਦਿੰਦੀ। ਉਹ ਕਹਿੰਦੇ ਜੀ ਪਹਿਲਾਂ ਤੁਸੀਂ ਦੱਸੋ ਆਪਣਾ ਗਹਿਣੇ ਕੀ ਰੱਖਣਾ ਸਾਡੇ ਕੋਲ, ਜ਼ਮੀਨ ਹੈਗੀ ਆ, ਕੋਈ ਘਰ ਬਣਿਆ, ਕੋਈ ਪ੍ਰਾਪਰਟੀ ਹੈਗੀ ਹੈ। ਸੋ ਇਹ ਜਿਹੜੀਆਂ ਸਕੀਮਾਂ ਆ ਸੈਂਟਰ ਗਵਰਨਮੈਂਟ ਨੇ ਸਾਡੇ ਦੁੱਖ ਦਰਦ ਨੂੰ ਸਮਝ ਕੇ ਬਣਾਈਆਂ। ਨਹੀਂ ਤਾਂ ਜਿਹੜਾ ਵਰਗ ਜਿਹੜਾ ਉਹ ਅਮੀਰ ਵਰਗ ਆ, ਉਹਨੂੰ ਤਾਂ ਕੋਈ ਫਰਕ ਹੀ ਨਹੀਂ। ਉਹਨੂੰ ਤਿੰਨ ਸੌ ਰੁਪਏ 'ਚ ਬੀਮਾ ਮਿਲੇ ਭਾਵੇਂ ਤੀਹ ਹਜ਼ਾਰ 'ਚ ਬੀਮਾ ਮਿਲੇ, ਉਹਨੂੰ ਕੋਈ ਫਰਕ ਨਹੀਂਗਾ। ਫਰਕ ਪੈਂਦਾ ਸਾਡੀ ਲੋ ਕਲਾਸ ਨੂੰ, ਜਿਹੜੇ ਅਸੀਂ ਹੈਂਡ ਟੂ ਮਾਊਥ, ਜਿਹੜੇ ਦਿਹਾੜੀ ਕਰਕੇ ਅਸੀਂ ਲੋਕ ਰੋਜ਼ ਕਮਾਣਾ ਤੇ ਰੋਜ਼ ਖਾਣਾ।
ਸਹੀ ਗੱਲ ਹੈ।
ਅਸੀਂ ਕਮਾ ਕੇ ਆਪਣੇ ਟੱਬਰ ਨੂੰ ਖਿਲਾਣਾ ਹੈ ਕਿ ਅਸੀਂ ਉਹਦੇ ਚੋਂ ਇਲਾਜ ਕਰਾਉਣਾ?
ਹਾਂਜੀ ਹਾਂਜੀ।
ਅਸੀਂ ਕਹਿੰਦੇ ਹਾਂ ਸਿੱਖਿਆ ਕਿੱਦਾਂ ਦਵਾਉਣੀ ਹੈ। ਮੋਦੀ ਜੀ ਨੇ ਸਿੱਖਿਆ ਦੇ ਸੰਸਾਧਨ ਵੀ ਐਸੇ ਸਸਤੇ ਕਰ ਦੇਣੇ ਆ ਕਿ ਜਿਹੜੇ ਸਾਡੇ ਘਰਾਂ ਘਰਾਂ ਦੇ ਵਿੱਚ ਐਜੂਕੇਸ਼ਨ ਮਿਲੂਗੀ।
ਕੱਲ ਬੱਚਾ ਮਰੀਜ਼ ਹੋ ਗਿਆ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿਹੜੀ ਸਿੱਖਿਆ ਦਾ ਸਾਨੂੰ ਸਿੱਖਿਤ ਹੋਣ ਲਈ ਜਿਹੜਾ ਉਹਨਾਂ ਨੇ ਪ੍ਰਸ਼ਿਕਸ਼ਿਤ ਕੀਤਾ, ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਮੌਲਿਕ ਅਧਿਕਾਰ ਦਿੱਤਾ, ਅਧਿਕਾਰ ਜਿਹੜਾ ਵੋਟ ਪਾਉਣ ਦਾ।
ਪੰਜ ਛੇ ਦਿੱਤੇ ਭਾਜੀ।
ਵੋਟ ਪਾਉਣ ਦੇ ਨਾਲ ਅਸੀਂ ਸਰਕਾਰ ਬਣਾ ਸਕਦੇ ਹਾਂ ਤੇ ਸਰਕਾਰ ਜਿਤਾ ਸਕਦੇ ਹਾਂ ਤੇ ਸਰਕਾਰ ਬਦਲਾ ਵੀ ਸਕਦੇ ਹਾਂ।
ਪੰਜ ਛੇ। ਆ ਛੇ ਦਾ ਘਰ ਦੱਸੋ। ਕਿਉਂ? ਬਾੜੀ ਬਾੜੀ ਰਾਣੋ ਵੀ ਪੁੱਛਣਾ ਸਭ ਕੋ।
ਜਦੋਂ ਆਪਾਂ ਸਾਡੇ ਕੋਲ ਪੂਰਾ ਹੱਕ ਆ,
ਐ ਪੁੱਛਣਾ ਸਭ ਕੋ ਪੁੱਛਣਾ।
ਕੋਈ ਗੱਲ ਨਹੀਂ ਤੁਹਾਡਾ ਵੀ ਸੁਣਾਂਗੇ, ਸਾਡੇ ਕੋਲ ਪੂਰਾ ਹੱਕ ਆ। ਮੌਲਿਕ ਅਧਿਕਾਰ ਜਿਹੜੇ ਸਾਨੂੰ ਦਿੱਤੇ, ਸਮਾਨਤਾ ਦਾ ਅਧਿਕਾਰ ਦਿੱਤਾ ਕਿ ਹਰ ਇੱਕ ਬੰਦਾ ਇੱਕੋ ਹੀ ਮੰਚ ਦੇ ਬਰਾਬਰੀ ਦਾ ਅਧਿਕਾਰ ਹੈ। ਸਿੱਖਿਆ ਦਾ ਅਧਿਕਾਰ ਦਿੱਤਾ, ਆਰਕਸ਼ਣ ਦਿੱਤਾ, ਜਿਨ੍ਹਾਂ ਨੂੰ ਜਿਹੜੇ ਗਰੀਬ ਵਿਚਾਰੇ ਕਈ ਐਸੇ ਪਰਿਵਾਰਾਂ ਦੇ ਬੱਚੇ ਨਹੀਂ ਪੜ੍ਹ ਸਕਦੇ, ਉਹ ਵੀ ਉੱਥੇ ਜਾ ਕੇ ਇੰਸਟੀਚਿਊਟ ਦੇ ਵਿੱਚ ਆਪਣੀ ਸਿੱਖਿਆ ਦੇ ਇੱਕ ਆਰਕਸ਼ਣ ਦਿੱਤਾ। ਮੋਦੀ ਜੀ ਨੇ ਤੇਤੀ ਪਰਸੈਂਟ ਮਹਿਲਾਵਾਂ ਨੂੰ ਆਰਕਸ਼ਣ ਦਿੱਤਾ। ਸਾਨੂੰ ਥੋੜ੍ਹਾ ਇਹਨਾਂ ਦਾ ਸਮਝਣਾ ਤੇ ਸੁਣਨਾ ਪਊਗਾ ਤਾਂ ਕਿ ਅਸੀਂ ਇਹ ਚੀਜ਼ਾਂ ਤੋਂ ਥੋੜ੍ਹੇ ਵਾਂਝੇ ਰਹਿ ਜਾਂਦੇ ਹਾਂ।
ਸੱਚ ਬੋਲਦੇ ਆ, ਸੁਣ ਲਾ।
ਅਸੀਂ ਇੱਕੋ ਚੀਜ਼ਾਂ ਵੱਲ ਧਿਆਨ ਦਿੰਦੇ ਹਾਂ ਕਿ ਸਾਡੀ ਸੜਕ ਪੱਕੀ ਕਰਾ ਦਿਓ, ਸਾਡੀਆਂ ਨਾਲੀਆਂ ਪੱਕੀਆਂ ਸਹੀ ਹੋ ਜਾਣ, ਸਾਡਾ ਸੀਵਰੇਜ ਪੈ ਜਾਏ। ਅਸੀਂ ਤੀਹਾਂ ਸਾਲਾਂ ਦੇ ਪਿਛਲੇ ਵੀਹਾਂ ਸਾਲਾਂ ਦੇ ਸੀਵਰੇਜ ਦੇ ਦੁਆਲੇ ਹੀ ਹੋਏ ਆ ਨਕੋਦਰ ਵਾਲੇ। ਆਪਾਂ ਨਕੋਦਰ ਦਾ ਵਿਕਾਸ ਸਾਡਾ ਕਿੱਥੇ ਰੁਕਿਆ?
ਸਹੀ ਗੱਲ।
ਅਸੀਂ ਕਦੇ ਇੰਡਸਟਰੀ ਦੀ ਡਿਮਾਂਡ ਨਹੀਂ ਕਰਦੇ। ਜਿੱਥੇ ਇੱਥੇ ਵੱਡੀ ਇੰਡਸਟਰੀ ਆਵੇ, ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਰੁਜ਼ਗਾਰ ਮਿਲੇ। ਫ੍ਰੀ ਦੀਆਂ ਸਕੀਮਾਂ ਵੱਲ ਨੂੰ ਸਾਨੂੰ ਧਿਆਨ ਦੇਣ ਦੀ ਲੋੜ ਨਹੀਂ, ਸਸਤਾ ਹੋਵੇ, ਸਾਰਿਆਂ ਲਈ ਹੋਵੇ। ਹੁਣ ਜੇ ਦੋ ਸੌ ਰੁਪਏ ਦਾ ਬੀਮਾ ਯੋਜਨਾ ਹੈ, ਸਾਰਿਆਂ ਲਈ ਹੈ। ਜੇ ਵਧੀਆ ਆਪਣੇ ਹਾਈਵੇ ਮਿਲੇ ਆ ਨਕੋਦਰ ਨੂੰ, ਸ਼ਾਹਕੋਟ ਨੂੰ, ਨੂਰਮਹਿਲ ਨੂੰ, ਜੇ ਹਾਈਵੇ ਕੋਈ ਕਨੈਕਟੀਵਿਟੀ ਮਿਲੀ ਹੈ, ਉਹ ਮੋਦੀ ਸਰਕਾਰ ਦੀ ਦੇਣ ਹੈ। ਅਸੀਂ ਜਲੰਧਰ ਦੇ ਵਿੱਚ ਅਸੀਂ ਪੰਦਰਾਂ ਮਿੰਟਾਂ 'ਚ ਪਹੁੰਚਣ ਨੂੰ ਤਿਆਰ ਹੋ ਗਏ, ਜਿਹਦੇ ਵਿੱਚ ਸਾਡੇ ਤੀਹ ਤੀਹ ਚਾਲੀ ਚਾਲੀ ਮਿੰਟ ਲੱਗਦੇ ਹੁੰਦੇ ਸੀ। ਪੈਟਰੋਲ ਦੀ ਕਿੰਨੀ ਬਚਤ ਹੋਈ। ਘਰ ਘਰ ਦੇ ਵਿੱਚ ਸਾਡੇ ਉਜਵਲਾ ਯੋਜਨਾ 'ਚ ਸਿਲੰਡਰ ਪਹੁੰਚ ਗਏ। ਕਿਸੇ ਨੇ ਮਿਹਣਾ ਮਾਰਿਆ ਜੀ ਸਿਲੰਡਰ ਮਹਿੰਗਾ ਬਹੁਤ ਹੈ। ਮੈਂ ਕਹਿੰਦਾ ਜੀ ਦਸ ਹਜ਼ਾਰ ਰੁਪਏ ਦਾ ਸਿਲੰਡਰ ਪਹਿਲਾਂ ਅਸੀਂ ਲੈਣ ਯੋਗ ਸੀਗੇ, ਜਿਹੜਾ ਮੋਦੀ ਜੀ ਨੇ ਫ੍ਰੀ ਕਰਾ ਦਿੱਤਾ ਸਾਨੂੰ। ਪਹਿਲਾਂ ਲਾਈਨਾਂ ਦੇ ਵਿੱਚ ਸਵੇਰ ਨੂੰ ਆਪਣਾ ਬੱਚਾ ਖੜਾ ਕਰ ਦਿੰਦੇ ਸੀਗੇ, ਛੇ ਛੇ ਘੰਟੇ ਬਾਅਦ ਵਾਰੀ ਆਉਂਦੀ ਸੀ, ਫੇਰ ਪਤਾ ਲੱਗਦਾ ਸੀਗਾ ਜੀ ਮਗਰਲਿਆਂ ਨੂੰ ਤਾਂ ਸਿਲੰਡਰ ਮਿਲਣਾ ਹੀ ਨਹੀਂ।
ਲਾਈਨ ਖਤਮ ਹੋ ਗਈ ਜੀ, ਟਰੱਕ ਇੰਨਾ ਹੀ ਆਇਆ ਸੀਗਾ ਘਰੋਂ ਘਰੋਂ ਘਰੀ ਚ।
सॉरी, बात सुनो, अगर आप जीत जाते हो आप क्या करोगे फिर?
ਹੁਣ ਜਿਹੜੇ ਜਿਹੜੇ ਸਿਲੰਡਰਾਂ ਵਾਲਾ ਜਿਹੜਾ ਕੰਮ ਹੈ, ਜਿਹੜੇ ਸਿਲੰਡਰਾਂ ਵਾਲਾ ਕੰਮ ਹੈ, ਉਹ ਘਰ ਘਰ ਜਿਹੜੀ ਯੋਜਨਾ ਪਹੁੰਚਾਈ।
ਤੁਸੀਂ ਬਣ ਕੇ ਕੀ ਕਰੋਗੇ ਦੱਸੋ?
ਤੁਹਾਨੂੰ ਇਹੀ ਦੱਸ ਰਿਹਾ ਭਾਜੀ ਕਿ ਐਜੂਕੇਸ਼ਨ ਮਿਲੂਗੀ ਚੰਗੀ, ਆਪਾਂ ਨੂੰ ਸਵਾਸਥ ਮਿਲੂਗਾ ਚੰਗਾ ਮਿਲੂਗਾ।
ਕੀ ਕਰੋਗੇ ਤੁਸੀਂ ਦੱਸੋ? ਹੂੰ
ਕਿ ਪਹਿਲਾਂ ਹਰ ਗਵਰਨਮੈਂਟ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਜਿਤਾਉਂਗੇ, ਸਾਨੂੰ ਫੇਰ ਦਿਆਂਗੇ। ਮੋਦੀ ਜੀ ਨੇ ਪਹਿਲਾਂ ਪੱਕੇ ਘਰ ਕਰ ਦਿੱਤੇ, ਪੱਕੀਆਂ ਸੜਕਾਂ ਕਰ ਦਿੱਤੀਆਂ, ਖਰੇ ਹਾਈਵੇ ਕਰ ਦਿੱਤੇ, ਘਰ ਘਰ ਸਿਲੰਡਰ ਭਿਜਵਾ ਦਿੱਤੇ। ਇਹ ਕਿਉਂ ਕੀਤੇ? ਕਿ ਮੇਰਾ ਪਰਿਵਾਰ ਹੈ, ਦੇਸ਼ ਮੇਰਾ ਹੈ। ਉਹਨਾਂ ਨੇ ਇਸ ਕਰਕੇ ਨਹੀਂ ਕੀਤਾ ਕਿ ਮੈਨੂੰ ਵੋਟ ਦਿਓ। ਉਹਨਾਂ ਨੇ ਵੋਟ ਲੈਣ ਤੋਂ ਪਹਿਲਾਂ ਪੱਕਾ ਕੀਤਾ। ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਸਾਲ ਤੋਂ ਇਹ ਸਕੀਮਾਂ ਚੱਲਦੀਆਂ ਪਈਆਂ। ਸਾਨੂੰ ਇਹ ਸਕੀਮਾਂ ਤੋਂ ਸਾਨੂੰ ਇਹ ਸਮਝਣਾ ਪਊਗਾ
ਉਹ ਸਿਲੰਡਰ ਕਿੱਦਾਂ ਦਿੱਤੇ ਜੀ?
ਹਾਂਜੀ।
ਕਿ ਅਸੀਂ ਇਹ ਸਕੀਮਾਂ ਕਿੱਦਾਂ ਚਲਾਉਣੀਆਂ ਤੇ ਕਿੱਦਾਂ ਚੱਲਣੀਆਂ, ਅਸੀਂ ਇਹ ਕਿੱਦਾਂ ਇਹਨਾਂ ਲਈ ਅਸੀਂ ਆਪਣੇ ਆਪ ਨੂੰ ਤਿਆਰ ਕਰਨਾ। ਸੋ ਮੇਰੇ ਭਰਾਵੋ, ਆਪਾਂ ਜਿਹੜੀਆਂ ਵੋਟਾਂ ਇਸ ਵਾਰ ਸੁਸ਼ੀਲ ਰਿੰਕੂ ਜੀ ਦੇ ਆਪਣੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਆ, ਉਹਨਾਂ ਨੂੰ ਜਿਤਾ ਕੇ ਆਪਣੇ ਉਹਨਾਂ ਦੇ ਹੱਥ ਮਜ਼ਬੂਤ ਕਰੀਏ ਤੇ ਆਪਣੇ ਹਲਕੇ ਦੇ ਵੀ ਹੱਥ ਮਜ਼ਬੂਤ ਕਰੀਏ, ਤਾਂ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਸਾਡੇ ਜਲੰਧਰ ਲੋਕ ਸਭਾ ਦਾ ਸਾਡਾ ਵੀ ਨਾਮ ਹੋਵੇ।
ਬੋਲਣ ਦੇ ਬੰਦੇ ਨੂੰ ਬੋਲਣਾ ਬੋਲਦਾ, ਬੋਲਣ ਦੇ ਉਹਨੂੰ, ਗਲਤ ਨਹੀਂ ਬੋਲਣਾ। ਪੁੱਛਣਾ ਪੁੱਛਣ ਦੇ। ਹਾਂਜੀ ਹਾਂਜੀ।
ਉਹਨਾਂ ਦੀ ਜਿੱਤ ਪੱਕੀ ਹੈ।
ਜੈ ਹੋ।
ਹੁਣ ਅਸੀਂ ਪੰਜਾਬੀਆਂ ਨੇ ਆਪਣਾ ਯੋਗਦਾਨ ਕੀ ਪਾਣਾ, ਗੱਲ ਉੱਥੇ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਮੇਰੀ ਤੁਹਾਨੂੰ ਬੇਨਤੀ ਹੱਥ ਜੋੜ
ਸਰ
ਆਪਾਂ ਜਿੱਤ
ਕੇ,
ਜੀ,
ਜਾਂਦੇ ਆ,
ਇਸ ਵਾਰ ਆਪਾਂ ਵੋਟ ਜ਼ਰੂਰ ਪਾਣੀ ਹੈ
ਇੱਕ ਮੇਰਾ ਕੋਈ ਚੁਣਿਆ ਜੀ,
ਉਹ ਚੱਲ ਚੱਲ ਕਰ ਯਾਰ।
ਤੇ ਸੌ ਪਰਸੈਂਟ ਵੋਟ ਰੱਖ ਕੇ ਘਰ ਦੇ ਉੱਤੇ ਇੱਕ ਇੱਕ ਪਰਿਵਾਰ ਤੇ ਪਾਣੀ।
ਮੇਰਾ ਟਿਕਟ ਵੀ ਚੁਣਿਆ ਸਰ ਜੀ।
ਜਿੱਤ ਜਾਂਦੇ ਆਪਾਂ, ਤੇ
ਬਹੁਤ ਬਹੁਤ ਸ਼ੁਕਰੀਆ ਮੇਰੇ ਭਰਾਵੋ,
ਆਹ ਕਿ ਨਾ ਬੋਲਣਾ ਨਹੀਂ ਏਦਾਂ,
ਕਰੋਗੇ ਆਪਾਂ?
ਧੰਨਵਾਦ, thank you.
ਜਵਾਬ ਦੇਣੇ ਪੈਣੇ।
ਏਦਾਂ ਨਾ ਬੋਲ ਬੱਚੇ।
ਬਾਹਰ।
ਪਹਿਲਾਂ ਜਿਹੜੀਆਂ ਮੋਦੀ ਜੀ ਦੀਆਂ ਸੈਂਟਰ ਦੀਆਂ ਸਕੀਮਾਂ ਆ, ਪਹਿਲਾਂ ਤਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਆਪਣੇ ਅੰਸ਼ੁਮਨ ਕਾਰਡ ਬਣਦੇ ਸੀ ਮੈਡੀਕਲ ਦੇ, ਠੀਕ ਹੈ ਜੀ, ਬਣਦੇ ਸੀ, ਠੀਕ ਹੈ ਜੀ।
ਬਿਲਕੁਲ ਸਰ,
ਉਹ ਆਪਣੇ ਪੰਜਾਬ ਦੇ ਵਿੱਚ ਇਹਨਾਂ ਨੇ ਆਮ ਆਦਮੀ ਕਲੀਨਿਕ ਖੋਲ ਕੇ ਉਹਨਾਂ ਨੂੰ ਬੰਦ ਕਰ ਦਿੱਤਾ, ਠੀਕ ਹੈ ਜੀ।
ਬਿਲਕੁਲ ਸਰ।
ਤੁਹਾਡਾ ਪੰਜ ਲੱਖ ਦਾ ਬੀਮਾ ਮਿਲਦਾ ਸੀ ਫ੍ਰੀ ਦਾ, ਠੀਕ ਹੈ ਜੀ। ਹੁਣ ਪੰਜ ਲੱਖ ਦੇ ਬੀਮੇ ਦੇ ਵਿੱਚ ਵਾਹਿਗੁਰੂ ਨਾ ਕਰੇ, ਪ੍ਰਮਾਤਮਾ ਨਾ ਕਰੇ ਕਿ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ ਕੋਈ।
ਸੌਰੀ ਸਰ, ਇੱਕ ਮਿੰਟ ਇੱਥੇ ਬੋਲੋ। ਜਿਹੜੇ ਬੱਚੇ ਪੜ੍ਹੇ ਲਿਖੇ ਆ, ਜਿਹੜੇ ਬੱਚੇ ਪੜ੍ਹੇ ਲਿਖੇ ਬਹੁਤ ਫਿਰਦੇ ਆ, ਉਹ ਨੌਕਰੀਆਂ ਮਿਲਣਗੀਆਂ?
ਅੱਛਾ, ਜਵਾਬ ਮਿਲ ਗਿਆ ਜੀ, ਅਗਲਾ ਕਰੋ। ਹਾਂਜੀ ਹਾਂਜੀ, ਬਿਲਕੁਲ ਮਿਲਣਗੀਆਂ, ਕਿਉਂ ਨਹੀਂ ਮਿਲਣਗੀਆਂ?
ਕਿੰਨੀਆਂ ਮਿਲਣਗੀਆਂ?
ਹਾਂਜੀ, ਪੱਕੀਆਂ ਮਿਲਣਗੀਆਂ ਜੀ।
ਪੱਕੇ ਪੱਕਾ ਤੌਰ ਤੇ ਗਾਰੰਟੀ ਦੇਣੇ ਤੁਸੀਂ?
ਹਾਂਜੀ, ਅਸੀਂ ਆ ਇਹ ਹਾਂਜੀ ਗਰੰਟੀ ਦਿੰਦੇ ਜੀ।
ਲੈ ਕੇ ਦਿਓ,
ਲਿਆਓ, ਕਾਹਤੇ ਲਿਖਾਣਾ,
ਲੈ ਕੇ ਦਿਓ।
ਆਓ ਲੈ ਲਿਆ ਪੇਪਰ, ਲੈ ਜਾ।
ਕਾਹਤੇ ਲਿਖਾਣਾ?
ਸਾਡੇ ਬੱਚੇ ਫਿਰ ਸਾਨੂੰ ਜਾਣਗੇ। ਇਹ ਜਾਂ ਸਾਨੂੰ ਦਾਣੇ ਚਾਹੀਦੇ, ਸਾਨੂੰ ਜਾਂ ਆਟਾ ਚਾਹੀਦਾ, ਹੋਰ ਚੀਜ਼ ਚਾਹੀਦੀ।
ਉਹ ਭਾਜੀ ਇੱਕ ਮਿੰਟ,
ਗਰੰਟਡ ਗੱਲ ਕਰਨੀ ਮੈਂ।
ਮੇਰੀ ਗੱਲ ਸੁਣੋ, ਪੰਜਾਬ ਸਰਕਾਰ, ਇੱਕ ਮਿੰਟ, ਜਿਹੜੀਆਂ ਤੁਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ, ਦੇਖ
ਹਾਂਜੀ,
ਅੱਗੇ ਤੋਂ
ਲਈਆਂ,
ਮੋਦੀ ਦੇ ਪੱਕਾ ਹੈ, ਸਾਨੂੰ ਪਤਾ।
ਅੱਗੇ ਤੋਂ ਲਿਖ ਕੇ ਲੈਣਾ ਫੇਰ ਫੇਰ ਮੋਦੀ।
ਮੇਰੀ ਗੱਲ ਤਾਂ ਸੁਣੋ ਜੀ, ਸੈਂਟਰ 'ਚ ਉਹਨਾਂ ਦੇ ਪੱਕੇ ਆ, ਤੁਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ।
ਬਿਲਕੁਲ
ਭਗਵੰਤ ਮਾਨ ਜੀ ਕਹਿੰਦੇ ਆ ਕਿ ਸਾਡਾ ਕੰਮ ਬੋਲਦਾ, ਕੋਈ ਪੰਜਾਬ 'ਚ ਕੰਮ ਹੋਇਆ?
ਬਿਲ ਬਿਲਕੁਲ ਸਰ,
ਬੋਰਡ ਲੱਗ ਗਏ। ਪਹਿਲਾਂ ਤਾਂ ਕਹਿੰਦੇ ਸਾਨੂੰ ਇਸ਼ਤਿਹਾਰਾਂ ਦੀ ਲੋੜ ਨਹੀਂ, ਆਏ ਥਾਂ ਥਾਂ ਤੇ ਇਸ਼ਤਿਹਾਰ ਲੱਗ ਗਿਆ, ਠੀਕ ਹੈ ਜੀ।
ਬਿਲਕੁਲ ਸਰ।
ਕਿੰਨਾ ਪੰਜਾਬ ਦਾ ਅਖਬਾਰਾਂ 'ਚ ਜਿਹੜਾ ਪੇਪਰ ਆ, ਕਰੋੜਾਂ ਕਰੋੜਾਂ ਰੁਪਏ ਦਾ ਪੇਪਰ ਆ, ਉਹ ਪੰਜਾਬ ਤੋਂ ਇਲਾਵਾ ਬਾਹਰਲੀਆਂ ਸਟੇਟਾਂ 'ਚ ਵੀ ਲੱਗ ਰਿਹਾ।
ਨਹੀਂ, ਇਹ ਕਾਹਦੇ ਲਾਉਣੇ ਆ?
ਉਹ ਉਹ ਕਿੱਥੇ?
ਇਹ ਇਹ ਕਾਹਦੇ ਲਾਇਆ? ਆਹ
ਹਾਂਜੀ, ਪੁੱਛੋ।
ਹਾਂ ਸਹੀ ਆ, ਉਹ ਜਵਾਬ ਆ।
ਜਿਹਨੂੰ ਬੋਰਡ ਬਣੇ ਆ, ਇਹ ਕਾਹਦੇ ਲਾਇਆ?
ਹਾਂਜੀ, ਉਹੀ ਨਾ,
ਉਹ ਗਰੀਬੀਆਂ ਦਾ ਦਾਨ ਕਰਦੇ ਹੋ।
ਮੈਂ ਉਹੀ ਤਾਂ ਗੱਲ ਆ ਜੀ।
ਐਸੀ ਗੱਲ ਕਰਦੇ ਆਪਾਂ।
ਹਾਂ, ਇੱਕ ਬਿਲਕੁਲ ਸਹੀ ਗੱਲ ਆ।
ਗਰੀਬੀਆਂ ਦਾ ਜਿੰਨੇ ਲੱਖ ਲੱਖ ਰੁਪਈਏ ਲੱਗਾ ਉਹ ਪੰਜ ਕਰੋੜ ਲੱਗਾ, ਦਸ ਕਰੋੜ ਲੱਗਾ ਹੋਊਗਾ।
ਬਿਲਕੁਲ ਲੱਗਾ ਜੀ।
ਇਹ ਗਰੀਬਾਂ ਦਾ ਦਾਨ ਕਰ, ਕੁੜੀ ਦਾ ਕਿ-
ਤੁਸੀਂ ਐ ਸਾਰੇ ਇੱਕ ਮਿੰਟ।
ਹਾਂਜੀ।
ਔਰ ਰਵਿਦਾਸ ਮੰਦਰ ਦੇਖੇ?
ਬਿਲਕੁਲ ਜੀ।
ਤੁਸੀਂ ਸਤਨਾਮ ਵਾਹਿਗੁਰੂ ਕਿਹਾ ਕਰੀ ਵੀ? ਨਹੀਂ ਬੋਲੇ, ਨਹੀਂ ਬੋਲੇ ਰਵਿਦਾਸ ਮੰਦਰ ਇੱਕ ਵਾਰੀ ਵੀ ਬੋਲੇ ਤੇ ਸਾਰੇ ਐ ਦੇਖੋ ਮੰਦਰ ਲੱਗਾ। ਤੁਹਾਡੇ ਕਿੰਨੇ ਮੰਦਰ ਬੈਤਰੇ ਬੈਠੇ, ਮਹਾਰਾਜ ਸ੍ਰੀ ਗੁਰੂ ਰਾਮ ਦੇ ਮੂਹਰੇ ਬੈਠੇ ਆ।
ਸਰ ਜੀ, ਅਸੀਂ ਉਹ ਤੋਂ ਆਪਾਂ ਹਾਂਜੀ।
ਦੇਖੇ ਹੁਣ, ਹੁਣੇ ਦੇਖੇ ਨਾ। ਉਹਨਾਂ ਨੇ ਦੱਸਿਆ ਕਿੰਨੇ ਆ?
ਉਹ ਸਾਨੂੰ ਤਾਂ ਮੰਨ- ਪਤਾ ਕੀ, ਆਪਾਂ ਮੰਦਿਰ ਦੇ ਵਿੱਚ ਤਾਂ ਮੀਟਿੰਗ ਕਰ ਨਹੀਂ ਸਕਦੇ, ਨਾ ਹੀ ਸਾਨੂੰ ਪਤਾ ਕਿ ਮੰਦਿਰ ਦੇ ਵਿੱਚ ਕੀਤੀ ਗਈ।
ਗੁਰੂ ਮਹਾਰਾਜ ਲਿਖਿਆ ਨਹੀਂ, ਉਹ ਦੇਖੋ।
ਉਹ ਐਡਾ ਸਾਰਾ ਲਿਖਿਆ ਪਿਆ।
ਨਹੀਂ ਜੀ, ਇੱਕ ਮਿੰਟ, ਰਿੰਕੂ ਭਾਜੀ ਕਿਹੜੇ ਕੈਂਡੀਡੇਟ ਉਹ ਇੱਕ ਮਿੰਟ, ਰਿੰਕੂ ਭਾਜੀ ਕਾਹਦੇ ਕੈਂਡੀਡੇਟ ਆ?
ਮਹਾਰਾਜ ਸਾਰੇ ਪੂਜਨੀਏ ਸਾਡੇ।
ਅੱਛਾ, ਇੱਕ ਮਿੰਟ, ਤੁਸੀਂ ਸਾਨੂੰ ਕਹਿੰਦੇ ਪਏ ਆ, ਆਪਣੇ ਰਿੰਕੂ ਭਾਜੀ ਕਿਹੜੇ ਕੈਂਡੀਡੇਟ ਆ? ਉਹ ਰਵਿਦਾਸ ਕਮਿਊਨਿਟੀ ਤੋਂ ਨਹੀਂ?
ਬਿਲਕੁਲ, ਆਹ ਗੱਲਾਂ ਨੇ।
ਨਹੀਂ, ਅਸੀਂ ਤੁਹਾਡੇ ਤੋਂ ਪੁਆਇੰਟ।
ਸਤਨਾਮ ਵਾਹਿਗੁਰੂ ਕਹਿੰਦੇ, ਰਵਿਦਾਸ ਮਹਾਰਾਜ ਵੀ ਕਹਿੰਦੇ ਧੰਨ ਗੁਰੂ ਰਵਿਦਾਸ।
ਸੋ ਨਿਰਭੈ,
ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਹੁਣ ਸਹੀ ਹੈ, ਹੁਣ ਤੁਹਾਡੇ ਨਹੀਂ, ਹੁਣ ਪਾਸ ਆ ਤੁਸੀਂ, ਜਿੱਤ ਗਏ, ਜਿੱਤ ਗਏ।
ਨਹੀਂ, ਮੈਂ ਤੁਹਾਨੂੰ ਦੱਸਦਾ ਹੁਣ, ਜਿੱਦਾਂ ਆਹ ਸਰਕਾਰਾਂ ਆਈਆਂ, ਨਹੀਂ ਕੋਈ ਨਹੀਂ, ਜਿੱਦਾਂ ਆਹ ਸਰਕਾਰਾਂ ਆਈਆਂ ਸੀਗੀਆਂ ਲਾਈ, ਹੁਣ ਮੇਰੀ ਗੱਲ ਸੁਣ, ਇਹਨਾਂ ਨੇ ਕਿਹਾ ਕਿ ਅਸੀਂ ਨਾ ਬਹੁਤ ਨੌਕਰੀਆਂ ਦਿੱਤੀਆਂ। ਇਹਨਾਂ ਨੇ ਨੌਕਰੀਆਂ ਕਿਹਨੂੰ ਦਿੱਤੀਆਂ? ਉਹ ਕੇਜਰੀਵਾਲ ਦੇ ਹਰਿਆਣੇ ਤੋਂ ਬੰਦੇ ਚੱਕ ਕੇ। ਕਿਉਂ ਸਾਡੇ ਪੰਜਾਬ 'ਚ ਯੂਥ ਹੈ ਨਹੀਂਗਾ? ਸਾਡੇ ਪੰਜਾਬ ਦੇ ਕਿਉਂ ਬੇਰੁਜ਼ਗਾਰ ਹੈ ਲੋਕੀ? ਸਾਡੀਆਂ ਪੰਜਾਬ 'ਚ ਜਿੰਨੀਆਂ ਫੈਕਟਰੀਆਂ ਸੀਗੀਆਂ, ਚੱਕ ਕੇ ਕੋਈ ਹਿਮਾਚਲ 'ਚ ਚਲ ਗਈਆਂ, ਕੋਈ ਹਰਿਆਣੇ 'ਚ ਚਲ ਗਈਆਂ। ਕਿਉਂ ਚਲ ਗਈਆਂ? ਇਹ ਗੰਦੀਆਂ ਸਰਕਾਰਾਂ ਦੇ ਦੁੱਖੋਂ ਹੀ ਗਈਆਂ। ਜੋ ਵੀ ਫੈਕਟਰੀਆਂ 'ਚ
ਪੰਜਾਬ ਦਾ ਜੂਸ ਜੂਸ ਕਦੋਂ ਬਣਾਇਆ, ਦੱਸੋ ਮੈਨੂੰ।
ਹਾਂਜੀ।
ਕਦੋਂ ਬਣਾਇਆ ਜੂਸ?
ਜੂਸ
ਯੂਥ ਤੁਸੀਂ ਬਣਾਇਆ, ਉਹ ਨਹੀਂ ਪਤਾ, ਉਹ ਇਹਨਾਂ ਨਹੀਂ ਪਤਾ ਰੋ।
ਮੈਂ ਯੂਥ ਆ, ਯੂਥ ਦੀ ਗੱਲ ਕਰ ਰਿਹਾ ਜੀ।
ਮੋਦੀ ਸਾਹਿਬ ਨੇ ਬਣਾਉਣਾ, ਆਪਾਂ
ਮੋਦੀ, ਸ਼੍ਰੀ ਨਰਿੰਦਰ ਭਾਈ ਮੋਦੀ ਬੋਲੇ ਸੋ ਨਿਰਭੈ।
ਹੁਣ ਸਹੀ ਬੋਲਿਆ।
ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ। ਸਾਡੇ ਦਵਿੰਦਰ ਕਲੇਰ ਜੀ, ਇਹ ਤੁਹਾਨੂੰ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਨਗੇ।
ਕਲੇਰ ਸਾਹਿਬ ਜਿੰਦਾਬਾਦ, ਕਲੇਰ ਸਾਹਿਬ ਜਿੰਦਾਬਾਦ।
ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜੋ ਸਾਨੂੰ, ਮੈਂ ਤਾਂ ਵੀਰੋ ਗੱਲ ਕਰ ਰਿਹਾ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਸਤਾਰਾਂ ਅਗਸਤ ਉੱਨੀ ਸੌ ਬੱਤੀ ਲਈ ਸਭ ਦੋਹਰੀ ਵੋਟ ਦਾ ਅਧਿਕਾਰ ਦਿੱਤਾ ਸੀਗਾ। ਤੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਤੇ ਕਾਂਗਰਸ ਸਰਕਾਰ ਦੇ ਜਿਹੜੇ ਕਹਿੰਦੇ ਕਿ ਅਸੀਂ ਅੱਜ ਮਹਾਤਮਾ ਗਾਂਧੀ ਦੀ ਗੱਲ ਕਰਦੇ ਹਾਂ ਕਿ ਉਹਨੇ ਮਰਨ ਵਰਤੇ ਦੋ ਵੀਹ ਦਿਨ ਬੈਠ ਗਏ ਸੀਗੇ ਕਿ ਨਾ ਦੋਹਰੀ ਵੋਟ ਦਾ ਅਧਿਕਾਰ ਨਾ ਮਿਲ ਸਕੇ। ਇਹ ਡਾਕਟਰ ਬਾਬਾ ਸਾਹਿਬ ਦੇ ਰਿਣੀ ਆ, ਅਸੀਂ ਉਹਨਾਂ ਦੇ ਮਾਰਗਦਰਸ਼ਨ ਤੇ ਚੱਲਦੇ ਆ ਔਰ ਮੋਦੀ ਸਾਹਿਬ ਜੀ ਵੀ ਡਾਕਟਰ ਬਾਬਾ ਸਾਹਿਬ ਦੇ ਮਾਰਗਦਰਸ਼ਨ ਚੱਲਦੇ ਆ।
ਉਹ ਮੈਂ ਵੀਰਾਂ ਬੇਨਤੀ ਕਰਾਂਗਾ ਕਿ ਜੋ ਗਾਂਧੀ ਨੇ ਵਿਰੋਧ ਕਰਕੇ ਸਾਡੀ ਵੋਟ ਕਟਾ ਕੇ ਇੱਕ ਵੋਟ ਦਾ ਅਧਿਕਾਰ ਦਿੱਤਾ, ਅੱਜ ਵੀ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਪ੍ਰਤਿਮਾ ਤੇ ਇਹ ਉਂਗਲ ਚੱਲਦੀ ਹੈ, ਖੜੀ ਹੈ। ਇਹ ਸਾਡਾ ਅਧਿਕਾਰ ਹੈ ਕਿ ਵੋਟ ਦਾ ਅਧਿਕਾਰ ਜਿਹੜਾ ਕਿ ਇਸੇ ਉਂਗਲ ਨਾਲ, ਸੱਜੇ ਹੱਥ ਉਂਗਲ ਨਾਲ ਵੋਟ ਆਪਾਂ ਕਰਦੇ ਹਾਂ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ
ਆਪਣਾ ਚਲਾਉਣਾ ਆ, ਕੌਣ ਜ਼ਿੰਮੇਵਾਰ?
ਨਹੀਂ ਕਿਹਾ। ਨਹੀਂ ਕਿਹਾ ਉਹਨਾਂ ਨੇ, ਨਹੀਂ ਕਿਹਾ।
ਦੇਖੋ ਜੀ,
ਮੀਡੀਆ ਗਲਤ ਪੇਸ਼ ਕਰਦਾ।
ਇੱਕ ਸਾਲ ਤੋਂ ਲੋਕ ਗੱਲਾਂ ਕਰਦੇ
ਉਹ ਤਾਂ ਤਾਂ ਗੱਲਾਂ
ਅਖਬਾਰਾਂ ਵਿੱਚ ਵੀ ਇਹ
ਉਹ ਤਾਂ ਗੱਲਾਂ ਤਾਂ ਕਰਦੇ ਆ ਕਿ ਆਪਣੇ ਲੋਕ
ਸਾਰਾ ਕਾਂਗਰਸ ਦਾ ਕੰਮ ਹੈ ਉਹ ਸਾਰੇ ਭ੍ਰਮ ਪਾਉਂਦੇ ਆ ਲੋਕਾਂ ਨੂੰ।
ਓਏ ਜਿੱਦਾਂ ਕਹਿੰਦੇ ਹੁੰਦੇ ਆ,
ਕਾਨੂੰਨ ਇਹੀ ਚੱਲਣਾ ਬਾਬਾ ਸਾਹਿਬ ਦਾ।
ਫਿਰ
ਦੇਖੋ ਨਾ ਤੇ ਮੈਂ ਮੈਂ ਵੱਡੇ ਵੀਰ ਜੀ ਨੂੰ
ਕਾਨੂੰਨ ਲਿਖਿਆ, ਚਾਰ ਸੌ ਵੋਟ ਲੈ ਗਿਆ ਨਾ, ਇਹ ਕਾਨੂੰਨ ਸਾਰਾ ਬਾਹਰ ਸੁੱਟ ਦੇਣਾ ਆ।
ਇਹ ਮੀਡੀਆ ਬਣਾ ਰਿਹਾ ਜੀ ਐਡਿਟ ਕਰਕੇ।
ਦਸ ਸਾਲ ਹੋ ਗਏ ਪ੍ਰਧਾਨ ਮੰਤਰੀ ਬਣਿਆ ਨੂੰ, ਪਹਿਲਾਂ ਸੁੱਟਣਾ ਹੁੰਦਾ, ਪਹਿਲੇ ਛੇ ਮਹੀਨੇ ਛੱਡ
ਹੁਣ ਤੋਂ ਦਸ ਸਾਲ ਹੋ ਗਏ ਬਣੇ ਨੂੰ ਪ੍ਰਧਾਨ ਮੰਤਰੀ।
ਜਾਂ ਆਪਾਂ ਦੋ ਮਿੰਟ ਦੋ ਮਿੰਟ ਦੱਸ ਦਈਏ ਕਿ ਭਾਰਤ ਸੰਵਿਧਾਨ ਨਿਰਮਾਤਾ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ
ਨਹੀਂ, ਕੋਈ ਨਹੀਂ, ਕੋਈ ਨਹੀਂ।
ਦੇ ਦਿੱਤਾ ਕਿ ਸਾਡੀਆਂ ਖਤਮ ਕਰ ਦਿੱਤੀ।
ਉਹਨਾਂ ਦਾ ਸੰਵਿਧਾਨ ਲਿਖਿਆ, ਕਿਸੇ ਦੇ ਵੀ ਹਿੰਮਤ ਨਹੀਂ ਹੈ, ਚਾਹੇ ਹਰ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਕਾਨੂੰਨ ਮੰਤਰੀ ਹੋਵੇ, ਚਾਹੇ ਕੋਈ ਮੁੱਖ ਮੰਤਰੀ ਹੋਵੇ, ਚਾਹੇ ਕੋਈ ਵੀ ਹੋਵੇ, ਸਰਕਾਰ ਹੋਵੇ, ਉਹ ਡਾ- ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਕੋਈ ਬਦਲ ਨਹੀਂ ਸਕਦਾ। ਤੇ ਮੈਂ ਵੀਰ ਨਾਲ ਬੇਨਤੀ ਕਰਾਂਗਾ ਕਿ ਮੈਂ ਪਿੱਛੇ ਵੀ ਸੁਣਦਾ ਹੁੰਦਾ ਕਿ ਪੰਜ ਸਾਲ ਪਹਿਲਾਂ ਮੇਰੇ ਉਹ ਕਹਿੰਦੇ ਸੀਗੇ ਸਾਡੇ ਗੱਲ ਇੱਕ ਕਦੇ ਨਹੀਂ ਹੋ ਸਕਦਾ। ਤੇ ਗੱਲ ਕਰਦੇ ਆ, ਕਹਿੰਦੇ ਇੱਕ ਸੌ ਤੇਈ ਜਿਹੜੀਆਂ ਨਾ ਸੋਧਾਂ ਜਿਹੜੀਆਂ ਸੀਗੀਆਂ ਸੰਵਿਧਾਨ ਦੇ ਵਿੱਚੋਂ, ਉਹ ਕਾਂਗਰਸ ਸਮੇਂ ਕੀਤੀਆਂ ਗਈਆਂ ਸੀਗੀਆਂ। ਮੈਂ ਸਾਰੇ ਵੀਰਾਂ ਨੂੰ ਸਾਰੇ ਸਾਰੇ ਮੈਂ ਗੱਲ ਕਰਦਾ ਕਿ ਜਦੋਂ ਕਾਂਗਰਸ ਸਰਕਾਰ ਦੇ ਹੁੰਦਿਆਂ, ਭਾਜੀ ਗੱਲ ਸੁਣ ਲਓ ਜੀ, ਜੇ ਗੱਲ ਸੁਣਦਾ ਤਾਂ ਗੱਲ ਸੁਣ ਲਓ, ਇੱਕ ਸੌ ਤੇਈ ਸੋਧਾਂ ਕੀਤੀਆਂ ਗਈਆਂ ਸੀਗੀਆਂ ਕਾਂਗਰਸ ਵੇਲੇ। ਉਸ ਦਿਨ ਕਿਸੇ ਵੀ ਵਿਅਕਤੀ ਨੇ, ਕਿਸੇ ਵੀ ਨਾਗਰਿਕ ਨੇ, ਕਿਸੇ ਨੇ ਉਹਨਾਂ ਨੂੰ ਉਂਗਲ ਨਹੀਂ ਚੱਕੀ। ਕਿ ਗੱਲ ਕਰਦੇ ਆ ਕਿ ਡਾਕਟਰ ਬਾਬਾ ਸਾਹਿਬ ਭੀਮ ਅੰਬੇਡਕਰ ਜੀ ਦਾ ਸੰਵਿਧਾਨ ਲਾਗੂ ਹੋਇਆ ਹੋਣਾ, ਕਿਉਂਕਿ ਤਿੰਨ ਸੌ ਸੱਤਰ ਧਾਰਾ ਤੋੜੀ ਹੈ। ਜੇ ਕਾਂਗਰਸ ਤੇ ਹਿੰਮਤ ਹੁੰਦੀ ਤਾਂ ਪਹਿਲਾਂ ਤੋੜ ਕੇ ਦਿਖਾਉਂਦੇ ਕਿ ਬਾਬਾ ਸਾਹਿਬ ਦਾ ਕਾਨੂੰਨ ਸੀ। ਇਸ ਕਰਕੇ ਕਿ ਡਾਕਟਰ ਬਾਬਾ ਸਾਹਿਬ ਭੀਮ ਅੰਬੇਡਕਰ ਜੀ ਜੋ ਅਸੀਂ ਗੱਲ ਕਰਦੇ ਹਾਂ ਕਿ ਅੱਜ ਨਰਿੰਦਰ ਭਾਈ ਮੋਦੀ ਜੀ ਔਰ ਸਾਰੇ ਹੀ ਦੇਸ਼ ਭਗਤ, ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਸਿਪਾਹੀ ਬਾਬਾ ਸਾਹਿਬ ਦੇ ਕਾਨੂੰਨ ਦੀ ਫੋਲੋ ਕਰਦੇ ਹਾਂ। ਔਰ ਜਿਹੜੇ ਬੰਦੇ ਕਹਿੰਦੇ ਅਸੀਂ ਕਾਨੂੰਨ ਨਹੀਂ ਮੰਨਦੇ, ਉਹਨਾਂ ਦਾ ਹਾਲ ਦੇਖ ਲਓ ਕਿਹੜੇ ਕਿਹੜੇ ਜੇਲ੍ਹਾਂ 'ਚ ਬੈਠੇ ਨੇ। ਫਿਰ ਉਸ ਕਾਨੂੰਨ ਦੀ ਕਾਨੂੰਨ ਦਾ ਸਹਾਰਾ ਲੈ ਕੇ ਹੀ ਚੱਲਦੇ ਨੇ। ਤੇ ਅੱਜ ਇਹ ਗੱਲ ਕਰਦੇ ਹਾਂ ਕਿ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੈਠੇ ਆ ਕਿ ਜਿੰਨਾ ਵੀ ਹੋ ਸਕਿਆ ਵਿਕਾਸ, ਉਹ ਮੇਰੀ ਡਿਊਟੀ ਲੱਗੀ ਆ ਰਿੰਕੂ ਸੀ, ਜਿੰਨਾ ਜਿੰਨਾ ਵੀ ਹੋ ਸਕਿਆ ਵਿਕਾਸ ਕਰਾਵਾਂਗੇ।
ਚਰਨਾਂ 'ਚ ਬੈਠੇ
ਕਿਉਂਕਿ ਪੰਜਾਬ ਦੇ ਵਿੱਚ ਜੇ ਨੌਂ ਮਹੀਨੇ ਉਹਨੀ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਜਾ ਕੇ ਮੈਂਬਰ ਪਾਰਲੀਮੈਂਟ ਬਣੇ ਸੀਗੇ, ਤਾਂ ਉਹਨੇ ਆਪਣੇ ਦਿਲ ਦੀ ਵੀ ਗੱਲ ਦੱਸੀ ਕਿ ਮੈਨੂੰ ਕੋਈ ਵੀ ਪ੍ਰਪੋਜ਼ਲ ਤਿਆਰ ਕਰਨ ਦੀ ਅਨੁਮਤੀ ਦਿੱਤੀ ਨਹੀਂ।
ਜਿੰਨਾ ਹੜ੍ਹ ਆਉਂਦਾ ਸੀਗਾ ਆਪਾਂ ਲੋਹੀਆਂ ਦੇ ਵਿੱਚ, ਉਹਦਾ ਜਿਹੜਾ ਪੁਲ ਬਣਨਾ, ਸੜਕ ਬਣਨੀ ਸੀਗੀ, ਉਹਦਾ ਪ੍ਰਪੋਜ਼ਲ ਤਿਆਰ ਨਹੀਂ, ਕਿਉਂਕਿ ਸੈਂਟਰ ਦਾ ਪੈਸਾ ਸਾਰਾ ਲੱਗਣਾ ਆ। ਉਹ ਵੀ ਨੱਬੇ ਕਿਲੋਮੀਟਰ ਸੜਕ ਬਣਨੀ ਹੈਗੀ ਲੋਹੀਆਂ ਤੋਂ ਲਾ ਕੇ ਫਿਲੌਰ ਤੱਕ ਸਾਰੇ ਹੀ, ਉਹ ਬੰਨ੍ਹ ਵੀ ਪੱਕਾ ਹੋਣਾ। ਉਹ ਜਿੰਨੇ ਵੀ ਰੋਜ਼ਗਾਰ ਵਿਕਾਸ ਆ, ਅਸੀਂ ਗੱਲ ਕੀਤੀ, ਸਾਡੇ ਧੀਰ ਸਾਹਿਬ ਨੇ ਗੱਲ ਕਰਕੇ ਗਏ ਆ ਵਿਸ਼ਵਕਰਮਾ ਯੋਜਨਾ ਦੀ। ਉਹ 'ਚ ਮੈਂ ਵੀਰੋ ਮੈਂ ਬੇਨਤੀ ਕਰਾਂਗਾ, ਸਾਰੇ ਬੱਚੇ ਅਠਾਰਾਂ ਸਾਲ ਤੋਂ ਉੱਤੇ ਜੋ ਸਾਡੀ ਵਿਸ਼ਵਕਰਮਾ ਯੋਜਨਾ ਆ, ਕਿਸੇ ਵੀ ਵਰਗ ਦਾ ਹੋਵੇ, ਚਾਹੇ ਬੱਚੇ ਆ ਬੱਚੀ ਆ, ਔਰ ਉਣੰਜਾ ਸਾਲ ਦੇ ਵਿੱਚ ਤੱਕ ਉਹ ਕੋਈ ਵੀ ਕੋਰਸ ਉਹ ਕਰ ਸਕਦੇ ਨੇ, ਚਾਹੇ ਉਹ ਪਲੰਬਰ ਦਾ, ਚਾਹੇ ਉਹ ਆਪਣੇ ਰਾਜ ਮਿਸਤਰੀ ਦਾ, ਚਾਹੇ ਉਹ ਬਿਊ- ਬਿਊਟੀਸ਼ਨ ਦਾ ਆ, ਚਾਹੇ ਆਪਣੇ ਸਰਜੀਕਲ ਦਾ ਆ, ਕੋਈ ਵੀ ਡਿਪਲੋਮਾ ਕਰ ਸਕਦੇ ਆ। ਉਹ ਦੇਖੋ ਮੋਦੀ ਸਰਕਾਰ ਨੇ ਪੰਜ ਸੌ ਰੁਪਈਆ ਰੋਜ਼ਾਨਾ ਉੱਥੇ ਜਾਣ ਦਾ ਮਿਲਣਾ, ਰੋਜ਼ਾਨਾ ਮਿਲਣਾ ਹੈਗਾ। ਉਸ ਤੋਂ ਬਾਅਦ ਆਪਣੇ ਸਤਿਅਮ ਕਾਲਜ ਹੱਬ ਬਣਾਇਆ ਹੈਗਾ, ਤੁਸੀਂ ਫਾਰਮ ਭਰੋ, ਕਿਉਂਕਿ ਅਸੀਂ ਪਿਛਲੇ ਦੋ ਮਹੀਨੇ ਜਿਹੜੀ ਸਾਡੀ ਵੈਨ ਚੱਲੀ ਸੀਗੀ, ਉਹ 'ਚ ਵੀ ਡਿਊਟੀ ਮੇਰੀ ਲੱਗੀ ਸੀ, ਪਿੰਡ ਪਿੰਡ ਜਾ ਕੇ ਮੈਂ ਰੋਜ਼ਗਾਰ ਜਿਹੜਾ ਹੈਗਾ ਸਾਰੇ ਫਾਰਮ ਭਰੇ ਸੀਗੇ। ਉਹ ਬਹੁਤ ਸਾਰੇ ਬੱਚੇ ਪਿੰਡਾਂ ਦੇ ਵਿੱਚੋਂ ਜਾ ਕੇ ਉੱਥੇ ਡਿਪਲੋਮਾ ਕਰ ਰਹੇ ਨੇ।
ਸੌਰੀ ਭਾਈ, ਮੈਂ ਤੇਰੀ ਗੱਲ ਟੋਕਦਾ।
ਹਾਂਜੀ ਹਾਂਜੀ।
ਡਿਪਲੋਮਾ ਕਿੱਦਾਂ ਭਰਨਾ ਫਿਰ ਸਾਡੇ ਬੱਚੇ?
ਉਹੀ ਉਹੀ ਤਾਂ ਸੁਣ ਤਾਂ ਲਓ ਫੇਰ ਨਾ ਗੱਲ, ਫੇਰ ਟੋਕਿਓ ਨਾ ਗੱਲ ਕਰੋ। ਜਿਹੜੇ ਫਾਰਮ ਆ, ਤੁਸੀਂ ਆਪਣਾ ਬੱਚਾ ਇੱਥੇ ਦੇ ਐਮਸੀ ਆ, ਐਮਸੀ ਆ, ਤੁਸੀਂ ਆਪਣੇ ਫਾਰਮ ਕਹਿੰਦੇ ਐਸਸੀ ਕੋਟੇ ਦਾ ਜਿਹੜਾ ਡਿਪਲੋਮਾ ਆ, ਤੁਸੀਂ ਆਪਣਾ ਸਾਡੇ ਨਾਲ ਲਾ ਕੇ ਉਹ ਸਾਈਨ ਕਰਾਉਣੇ ਆ। ਔਰ ਮੈਂ ਇੱਕ ਦਿਨ ਨਗਰ ਕੌਂਸਲ ਗਿਆ ਸੀਗਾ ਤਾਂ ਉੱਥੇ ਮੇਰੇ ਨਾਲ ਵਿ- ਸਾਡੇ ਬੰਦੇ ਕਹਿੰਦੇ, ਆਪਣੇ ਸਰਕਾਰੀ ਮੁਲਾਜ਼ਮ ਕਹਿੰਦੇ, ਭਾਜੀ ਇੰਨੇ ਫਾਰਮ ਆ ਚੁੱਕੇ ਆ ਕਿ ਸਾਡੇ ਕੋਈ ਐਮਸੀ ਸਾਡੇ ਸਾਈਨ ਕਰਕੇ ਦੇਣ ਦੇ। ਮੈਂ ਕਹਿੰਦਾ ਕੋਈ ਭੇਜੋ ਤੁਸੀਂ ਮੇਰੇ ਕੋਲ ਭੇਜੋ ਬੱਚੇ, ਮੈਂ ਸਾਈਨ ਕਰਾ ਕੇ ਦਿੰਦਾ ਕਿ ਡਿਪਲੋਮਾ ਕਰਨ, ਆਪਣਾ ਕਾਰੋਬਾਰ ਚਲਾਉਣ, ਕਿ ਤਾਂ ਜੋ ਹੈਗਾ ਕਿ ਇਹ ਪੰਦਰਾਂ ਦਿਨ ਦਾ ਡਿਪਲੋਮਾ ਹੈਗਾ ਆ।
ਨਹੀਂ ਨਿਆਣੇ ਅੱਜ ਤੱਕ ਬੱਚੇ ਨੂੰ ਬਾਰਾਂ ਬਾਰਾਂ ਪੜ੍ਹੇ ਆ ਤੇ ਉੱਥੇ
ਅੱਜ ਤਾਂ ਕਹਿੰਦੇ ਲਿਆਓ ਜਿਹੜੇ ਬੱਚੇ ਨੇ ਵੀ ਕਰਨਾ ਇੰਦਰ ਜੀ ਨੇ ਆਪਣੇ
ਕੀਤੀ ਅਗਲਿਆਂ
ਲੱਕੀ ਜੀ ਨੂੰ ਦੱਸੋ।
ਡਿਊਟੀ ਲਾਤੀ ਲੱਕੀ ਸਾਹਿਬ ਦੀ।
ਮਿਲਦਾ ਉੱਥੇ?
ਦੇਖੋ ਫਿਰ ਸੁਣ ਤਾਂ ਲਓ ਨਾ।
ਮਿਲਦਾ ਉੱਥੇ ਕੁਛ ਨਹੀਂ। ਸਾਡੇ ਬਾਰਾਂ ਬਾਰਾਂ ਨਿਆਣੇ ਪਾਸ ਆ, ਕੀ ਮਿਲਿਆ?
ਅੱਗੇ ਇੱਕ ਸੌ ਵੀਹ
ਪੈਣਾ ਵੀਰੋ, ਕਿਉਂਕਿ ਆਪਣੇ ਬੱਚਿਆਂ ਦੀ ਪੀ- ਜਿਹੜੀ ਜਿੰਨੇ ਵੀ ਨੌਜਵਾਨ ਸਾਡੀ ਪੀੜ੍ਹੀ ਆ, ਉਹਨੂੰ ਨਸ਼ੇ ਤੋਂ ਜੇ ਆਪਾਂ ਜਿੰਨਾ ਬਚਾ ਸਕਦੇ ਆ ਉਹ ਆਪਾਂ ਬਚਾ ਸਕੀਏ। ਹੁਣ ਤਾਂ ਆਪਣੇ ਜੇ ਬੱਚਿਆਂ ਦੀ ਜਵਾਨੀ ਬਚਾਉਣੀ ਆ, ਬੱਚਿਆਂ ਨੂੰ ਆਪਣਾ ਸਹੀ ਦਿਸ਼ਾ ਦਿਖਾਉਣੀ ਆ, ਤੇ ਸਭ ਤੋਂ ਪਹਿਲਾਂ ਮੈਂ ਕੱਲ ਵੀ ਗੱਲ ਕੀਤੀ ਸੀਗੀ, ਜਿਹੜਾ ਸਿਵਲ ਹਸਪਤਾਲ ਦੇ ਵਿੱਚ ਨਸ਼ਾ ਸ਼ੁ- ਸ਼ੁਰੂਆਤ ਕੀਤੀ ਆ ਸਰਕਾਰਾਂ ਨੇ, ਉਹਨਾਂ ਨੂੰ ਬੰਦ ਕਰਾਉਣਾ ਪੈਣਾ ਸਾਨੂੰ। ਠੀਕ ਆ ਜੀ? ਕਿਉਂਕਿ ਜਿੰਨੇ, ਇੱਕ ਮਿੰਟ ਗੱਲ ਸੁਣ ਲਓ ਜੀ, ਰਲ ਕੇ ਕਰਨਾ ਪੈਣਾ ਬੰਦ। ਨਰਿੰਦਰ ਭਾਈ ਮੋਦੀ ਸਰਕਾਰ ਬਣੂਗੀ, ਸਭ ਤੋਂ ਪਹਿਲਾਂ ਅਸੀਂ ਇਹ ਨਸ਼ਾ ਬੰਦ ਕਰਾਂਗੇ। ਇਹ ਸਰਕਾਰਾਂ ਲਾਇਆ ਗਿਆ, ਕਿਉਂ ਨਹੀਂ ਬੰਦ ਹੋਇਆ? ਤੁਸੀਂ ਹਾਸੇ ਦੀ ਗੱਲ ਨਾ ਕਰੋ, ਆਪਾਂ ਗੱਲ ਇਹ ਕਰੀਏ ਕਿ ਤੁਸੀਂ ਜੇ ਅਸੀਂ ਆਪਣੇ ਬੱਚਿਆਂ ਦੀ ਜਵਾਨੀ ਬਚਾਉਣੀ ਆ ਤੇ ਸਾਨੂੰ ਨਸ਼ੇ ਦੇ ਖਿਲਾਫ ਵੀ ਹੋਣਾ ਪੈਣਾ ਤੇ ਗੈਂਗਸਟਰ ਦੇ ਖਿਲਾਫ ਵੀ ਹੋਣਾ ਪੈਣਾ।
ਪਹਿਲਾਂ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
अब की बार अब की बार अब की बार
ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ।
ਤਾੜੀ ਮਾਰ ਦਿਓ ਯਾਰ।
ਜਿਹੜਾ ਹੁਣ
ਸਾਡੇ ਸਰਵਣ ਕੁਮਾਰ ਜੀ
ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ BJP ਦੇ ਪਰਿਵਾਰ ਦਾ ਹਿੱਸਾ ਬਣਨ ਲਈ ਆਪਾਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਈਏ, ਰਿੰਕੂ ਜੀ ਨੂੰ ਲੈ ਕੇ ਆਈਏ, ਕਿਉਂਕਿ ਰਿੰਕੂ ਜੀ ਨੇ ਜੋ ਵੀ ਜਲੰਧਰ ਦੇ ਵਿੱਚ ਉਹਨਾਂ ਆਧਾਰਿਆ, ਉਹਨਾਂ ਨੇ ਬਹੁਤ ਵਧੀਆ ਕੰਮਾਂ ਕੰਮਾਂ ਕਰਕੇ ਆ।
ਆਓ ਜੀ, ਆਓ। ਆ ਜਾਓ ਅੱਗੇ ਭਾਜੀ।
ਸਾਡੇ ਰਕੇਸ਼ ਕੁਮਾਰ ਜੀ।
ਆਏ ਚੌਂਕ ਕਰਾ ਲਓ, ਕਰਾ ਲਓ।
ਭਾਈ ਦੇਖੋ। ਰਕੇਸ਼ ਕੁਮਾਰ ਜੀ।
NARENDER MODI ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ, ਭਾਰਤ ਮਾਤਾ ਕੀ ਜੈ।
ਆਓ ਵੀ ਹੁਣ ਲੱਕੀ ਸਾਹਿਬ, ਤੁਸੀਂ ਵੀ ਆ ਜਾਓ। ਸਾਡੇ ਹੱਥੀਂ ਪੈਣਾ। ਆਓ ਜੀ, ਮੁਕੇਸ਼ ਕੁਮਾਰ ਜੀ, ਆਓ। ਮੁਕੇਸ਼ ਕੁਮਾਰ ਜੀ।
ਸਾਡੇ ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ।
ਚਲੋ ਜੀ, ਸੰਦੀਪ ਜੀ ਸਾਡੇ।
ਜੋੜਾ ਕਿੱਧਰ ਗਿਆ? ਆ ਜਾ ਕਰਦੇ ਕਰਦੇ ਫੋਟੋ ਕਰਦੇ।
ਕੰਮ ਭਾਈ ਆਇਓ।
ਲੱਕੀ ਜੀ, ਆਓ ਮੇਰੇ ਕੋਲ।
ਅੱਜ ਜਿਸ ਤਰ੍ਹਾਂ ਕਿ ਨਕੋਦਰ ਵਿਖੇ ਨਵੀਂ ਆਬਾਦੀ ਦੇ ਵਿੱਚ BHAJPA ਵੱਲੋਂ ਪਰਿਵਾਰ ਨੂੰ ਵਧਾਉਂਦੇ ਹੋਏ ਕਾਫੀ ਮੈਂਬਰਸ ਇੱਥੋਂ ਜੁੜੇ ਨੇ, ਪਰਿਵਾਰ ਦੇ ਕਾਫੀ ਅ, ਮੈਂਬਰ ਜੋ ਕਿ ਇੱਥੇ ਅਲੱਗ-ਅਲੱਗ, ਤੇ ਤੁਸੀਂ ਇਹ ਸਾਹਮਣੇ ਤਸਵੀਰਾਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਦੇ ਰਾਹੀਂ। ਤੇ ਆਜੋ ਗੱਲਬਾਤ ਕਰੀਏ। ਹਾਂਜੀ ਕਲੇਰ ਸਾਹਿਬ, ਅ, ਜਿਸ ਤਰ੍ਹਾਂ ਕਿ ਅੱਜ ਇਹ ਇੱਕ ਛੋਟੀ ਨੁੱਕੜ ਮੀਟਿੰਗ ਰੱਖੀ ਗਈ ਹੈਗੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ? ਜੋ ਜੁਆਇਨਿੰਗਸ ਹੋਈਆਂ ਹੈ, ਨਵਾਂ ਪਰਿਵਾਰ ਦੇ ਵਿੱਚ ਵਾਧਾ ਕੀਤਾ ਗਿਆ ਹੈਗਾ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮੇਰੇ ਪੁੱਤਰ ਇੰਦਰ ਤੇ ਲੱਕੀ ਜੀ ਔਰ ਸ਼ਿਵਾਸ ਜੀ ਔਰ ਅਖਤਰ ਜੀ, ਦਿਲਸ਼ਾਨ ਅਖਤਰ ਜੀ ਔਰ ਸ- ਸੰਦੀਪ ਕੁਮਾਰ ਜੀ ਔਰ ਜੋਰਾ ਜੀ, ਜਿਨ੍ਹਾਂ ਨੇ ਸਾਰਿਆਂ ਨੇ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਕੇ ਔਰ ਪਰਿਵਾਰ ਨੂੰ ਵਧਾਇਆ। ਮੈਂ ਲੱਕੀ ਜੀ ਦਾ, ਇੰਦਰ ਤੇ ਲੱਕੀ ਜੀ ਦਾ ਔਰ ਨਵੀਂ ਆਬਾਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਨਰਿੰਦਰ ਭਾਈ ਮੋਦੀ ਜੀ ਦਾ ਜੋ ਪਰਿਵਾਰ ਵਧਿਆ ਆ ਇੱਥੇ। ਔਰ ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਾਂਗਾ, ਆਸ਼ਵਾਸਨ ਦਿਵਾਉਂਦਾ ਹਾਂ ਕਿ ਆਪਾਂ ਰਿੰਕੂ ਭਾਜੀ, ਵੱਡੇ ਵੀਰ ਮੇਰੇ ਰਿੰਕੂ ਜੀ, ਸੁਸ਼ੀਲ ਕੁਮਾਰ ਰਿੰਕੂ ਜੀ, ਨਰਿੰਦਰ ਭਾਈ ਮੋਦੀ ਜੀ ਨੇ ਉਹਨਾਂ ਨੂੰ ਕੈਂਡੀਡੇਟ ਬਣਾ ਕੇ ਆਪਣੇ ਜਲੰਧਰ ਦੀ ਸੇਵਾ ਕਰਨ ਲਈ ਭੇਜਿਆ ਆ ਤੇ ਡਿਊਟੀ ਸਾਡੀ ਲੱਗੀ ਹੋਈ ਨਾਲ। ਔਰ ਮੈਂ ਆਸ਼ਵਾਸਨ ਦਿਵਾਉਂਦਾ ਕਿ ਜਿੰਨੇ ਵੀ ਕੰਮ ਵਿਕਾਸ ਦੇ ਰਹਿੰਦੇ ਨੇ ਪ- ਜਲੰਧਰ ਦੇ ਅੰਦਰ ਲੋਕ ਸਭਾ ਸੀਟ ਦੇ, ਅਸੀਂ ਰਿੰਕੂ ਭਾਈ ਤੋਂ ਸਾਰੇ ਕਰਾਵਾਂਗੇ। ਜੋ ਹੜ੍ਹ ਪੀੜਤ ਲੋਕ ਆ, ਉਹਨਾਂ ਲਈ ਵੀ ਅਸੀਂ ਜਾ ਕੇ ਆਏ ਆ, ਉਹਨਾਂ ਨੂੰ ਵੀ ਆਸ਼- ਆਸ਼ਵਾਸਨ ਦਵਾਇਆ। ਉਹਨਾਂ ਦੇ ਬੜਾ ਉਤਸ਼ਾਹ ਆ ਕਿ ਰਿੰਕੂ ਜੀ ਦੁਬਾਰਾ ਫਿਰ ਜਿੱਤ ਕੇ ਆਉਣ ਔਰ ਵਿਕਾਸ ਦਾ ਕੰਮ ਕਰਨ। ਔਰ ਮੈਂ ਇਹਨਾਂ ਸ਼ਬਦਾਂ ਨਾਲ ਸਾਰੇ ਕਬੀਰ, ਮੈਂ ਯੁਵਾ, ਪੰਜਾਬ ਦੇ ਯੁਵਾ ਸਾਰਾ ਬੇਨਤੀ ਕਰਾਂਗਾ ਕਿ ਨਸ਼ੇ ਤੋਂ ਦੂਰ ਹੋ ਜਾਓ ਵੀਰੋ, ਕਿਉਂਕਿ ਨਸ਼ਾ ਘਾਤਕ ਆ, ਇਹ ਘਰ ਕਰ ਚੁੱਕਾ ਹੈ। ਸਰਕਾਰ ਦੇ ਜਿਹੜੇ ਸਟੇਟ ਸਰਕਾਰਾਂ ਨੇ ਨਸ਼ਾ ਤੁਹਾਡੇ ਲਾ ਦਿੱਤਾ, ਜਿਹੜੇ ਕਹਿੰਦੇ ਨਸ਼ਾ ਮੁਕਤ ਕਰਾਂਗੇ, ਅੱਜ ਨਸ਼ਾ ਜਿਹੜਾ ਹੈਗਾ ਆ ਸਰਕਾਰੀ ਹਸਪੀਟਲਾਂ ਵਿਕ ਰਿਹਾ, ਉਹਨੂੰ ਬੰਦ ਕਰਨ ਲਈ ਸਾਨੂੰ ਇੱਕ ਆਵਾਜ਼ ਉਠਾਉਣੀ ਪੈਣੀ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦਾ, ਇਹ ਵੋਟਾਂ ਤੋਂ ਪਹਿਲਾਂ ਪਹਿਲਾਂ ਨਸ਼ਾ ਬੰਦ ਕਰ ਦਿਓ, ਕਿਉਂਕਿ ਪੰਜਾਬ ਦੀ ਜਵਾਨੀ ਬਚ ਸਕੇ, ਪੰਜਾਬ ਦਾ ਯੁਵਾ ਬਚ ਸਕੇ, ਦੇਸ਼ ਦਾ ਯੁਵਾ ਜੋ ਰੀੜ੍ਹ ਦੀ ਹੱਡੀ ਉਹ ਬਚ ਸਕੇ। ਸਭ ਤੋਂ ਪਹਿਲਾਂ ਗੈਂਗਸਟਰ ਔਰ ਯੁਵਾ ਜਿਹੜਾ ਨਸ਼ਾ ਹੈ ਖਤਮ ਹੋ ਸਕੇ ਔਰ ਯੁਵਾ ਮੇਰਾ ਵੀਰ ਜਿਹੜਾ ਹੈਗਾ ਆਪਣੇ ਖੁੱਲ੍ਹੇ ਦਿਲ ਨਾਲ ਆਜ਼ਾਦੀ ਮਾਣ ਸਕੇ।
ਜੀ ਹਾਂਜੀ, ਬੰਗਤ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਅੱਜ ਸਾਡੇ ਯੁਵਾ ਮੋਰਚਾ ਦਾ ਸਾਥੀ ਇੰਦਰਜੀਤ ਲੱਕੀ ਨੇ ਅੱਜ ਜਿਹੜਾ ਨਵੀਂ ਆਬਾਦੀ 'ਚ ਜਿਹੜਾ ਕਾਰਜਕ੍ਰਮ ਰੱਖਿਆ ਔਰ ਸਾਡੇ ਯੁਵਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਸ਼ੈਫੀ ਚਾਵਲਾ ਵੀ ਇੱਥੇ ਮੌਜੂਦ ਹੈ। ਅੱਜ ਇੱਥੇ ਬੜੀ ਭਾਰੀ ਸੰਖਿਆ 'ਚ ਯੁਵਾ ਸਾਥੀਆਂ ਨੇ BHAJPA ਜੁਆਇਨ ਕੀਤੀ ਆ ਔਰ ਬਾਈ ਨਰਿੰਦਰ ਭਾਈ ਮੋਦੀ ਜੀ ਦੇ ਉੱਪਰ ਵਿਸ਼ਵਾਸ ਪ੍ਰਗਟ ਕੀਤਾ। ਇਹਨਾਂ ਦਾ ਉਤਸ਼ਾਹ ਦੇਖ ਕੇ ਲੱਗਦਾ ਕਿ ਆਹ ਸੀਟ ਅਸੀਂ ਲੋਕ ਸਭਾ ਜਲੰਧਰ ਦੀ ਭਾਰੀ ਬਹੁਮਤ ਨਾਲ ਜਿੱਤਾਂਗੇ।
ਭਾਰਤੀ ਜਨਤਾ ਪਾਰਟੀ
ਸੋ ਇੱਕ ਵਾਰੀ ਮੈਂ ਫਿਰ ਸਾਰਿਆਂ ਨੂੰ ਅਪੀਲ ਕਰਦਾ ਕਿ ਆਹ ਸੀਟ ਜਿਹੜੇ ਰਿੰਕੂ ਜੀ ਲੜ ਰਹੇ ਆ, ਰਿੰਕੂ ਜੀ ਵਿੱਚ ਹੀ ਤੁਸੀਂ ਨਰਿੰਦਰ ਭਾਈ ਮੋਦੀ ਜੀ ਦਾ ਚਿਹਰਾ ਦੇਖੋ ਤੇ ਜਿਹੜਾ ਆਪਣਾ ਨਾਰਾ ਚਾਰ ਸੌ ਪਲੱਸ ਦਾ ਇੱਕ ਆਪਾਂ ਵੀ ਉਸੇ ਯੋਗਦਾਨ ਪਾ ਕੇ ਆ ਲੋਕ ਸਭਾ ਦੀ ਸੀਟ ਜਿੱਤ ਕੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੇ ਝੋਲੀ 'ਚ ਪਾਈਏ। ਜੈ ਹਿੰਦ, ਜੈ ਭਾਰਤ।
ਹਾਂਜੀ ਸ਼ਫੀ ਜੀ, ਅੱਜ ਇਸ ਮੌਕੇ ਕੀ ਤੁਸੀਂ ਕਹਿਣਾ ਚਾਹੋਗੇ?
ਅੱਜ ਅਸੀਂ ਨਵੀਂ ਆਬਾਦੀ ਦੇ ਵਿੱਚ ਇੰਦਰਜੀਤ ਲੱਕੀ ਜੀ, ਯੁਵਾ ਮੋਰਚਾ ਦੇ ਸਾਡੇ ਸਾਥੀ, ਉਹਨਾਂ ਦੇ ਨਾਲ ਸਾਡੇ ਸੁਭਾਸ਼ ਜੀ ਤੇ ਉਹਨਾਂ ਦੇ ਨਾਲ ਹੀ ਸਾਡੇ ਦਿਲਸ਼ਾਨ ਜੀ ਤੇ ਸਾਡੇ ਜੋਰਾ ਜੀ ਤੇ ਸਾਡੇ ਆਏ ਹੋਏ BJP ਦੇ ਸਾਰੇ ਲੀਡਰ ਸਾਹਿਬਾਨ ਤੇ ਸਾਡੇ ਦਵਿੰਦਰ ਕਲੇਰ ਜੀ, ਪੰਕਜ ਢਿੰਗੜਾ ਜੀ, ਸਾਡੇ ਪ੍ਰਭਾਰੀ ਲੱਗੇ ਹੋਏ ਹਰਿੰਦਰ ਜੀ। ਤੇ ਅੱਜ ਇਹਨਾਂ ਨੇ ਸਾਰੇ ਯੂਥ ਨੂੰ ਜੋੜ ਕੇ ਇੱਕ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਇਸ ਲੋਕ ਸਭਾ ਜਲੰਧਰ ਦੇ ਵਿੱਚ ਹੋਰ ਮਜ਼ਬੂਤ ਕੀਤਾ ਆ। ਇਹ ਸਾਰੇ ਹੀ ਯੁਵਾ ਮੋਦੀ ਜੀ ਦੀਆਂ ਨੀਤੀਆਂ ਦੇਖ ਕੇ BJP ਜੁਆਇਨ ਕਰ ਰਹੇ ਆ। ਇਹ ਵੀ ਚਾਹੁੰਦੇ ਆ ਕਿ ਜਿਹੜਾ ਪੰਜਾਬ ਹੈ ਜਿਹੜਾ ਸਾਡਾ, ਇਹ ਬੜੇ ਹੀ ਪਿਛਲੇ ਕਈ ਸਾਲਾਂ ਪਹਿਲਾਂ ਖੁਸ਼ਹਾਲ ਹੁੰਦਾ ਸੀ। ਹੁਣ ਇਹਨਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ, ਇਸ ਟਾਈਮ ਪੰਜਾਬ ਸਾਨੂੰ ਖੁਸ਼ਹਾਲ ਹੁੰਦਾ ਹੋਇਆ ਸਿਰਫ ਇੱਕੋ ਹੀ ਬੰਦਾ ਕਰ ਸਕਦਾ ਕਿ ਜੋ ਕਿ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ। ਤੇ ਇਹ ਸਾਰੇ ਯੂਥ ਚਾਹੁੰਦੇ ਨੇ ਕਿ ਹੁਣ ਜਿਵੇਂ ਕਿ ਪੰਜਾਬ ਦਾ ਮਾਹੌਲ ਦੇਖ ਰਿਹਾ, ਪੰਜਾਬ ਨਸ਼ੇ ਵੱਲ ਨੂੰ ਵੱਧ ਰਿਹਾ ਹੈ, ਲੁੱਟ ਖੋਹਾਂ ਨੂੰ ਵੱਧ ਰਿਹਾ ਹੈ, ਗੈਂਗਸਟਰ ਵੱਲ ਨੂੰ ਵੱਧ ਰਿਹਾ ਹੈ। ਇਹਨਾਂ ਨੇ ਵੀ ਹੁਣ ਆਪਣਾ ਪ੍ਰਣ ਨਿਸ਼ਚੈ ਕੀਤਾ ਹੈ ਕਿ ਅਸੀਂ ਯੂਥ ਦੇ ਸਾਰੇ ਸਾਥੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਪੰਜਾਬ ਤਾਂ ਹੀ ਬਚ ਸਕਦਾ ਹੈ ਜੇ ਅਸੀਂ ਆਪਣਾ ਇੱਕ ਇੱਕ ਵੋਟ, ਕੀਮਤੀ ਵੋਟ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਝੋਲੀ ਪਾ ਕੇ ਆਪਣੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਕੈਂਡੀਡੇਟ ਦਿੱਲੀ ਵਿੱਚ ਬਣਾ ਕੇ ਭੇਜੀਏ, ਤਾਂ ਕਿ ਜੋ ਆਪਣੇ ਮਸਲੇ ਦੇ ਇੱਥੇ ਸੌਰੀ ਹਲਕੇ ਦੇ ਜੋ ਵੀ ਮਸਲੇ ਆ ਉਹਦਾ ਆਪਾਂ ਹੱਲ ਕਰਵਾ ਸਕੀਏ ਤੇ ਆਪਣੀ ਯੁਵਾ ਪੀੜ੍ਹੀ ਨੂੰ ਨਸ਼ਿਆਂ ਤੋਂ, ਲੁੱਟਾਂ ਖੋਹਾਂ ਤੋਂ ਬਚਾ ਕੇ ਆਪਾਂ ਇਹਨੂੰ ਪੰਜਾਬ ਨੂੰ ਇੱਕ ਵਾਰੀ ਫਿਰ ਦੁਬਾਰਾ ਖੁਸ਼ਹਾਲ ਕਰਨ ਦੀ ਕੋਸ਼ਿਸ਼ ਕਰੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।
ਬੋਲੋਗੇ ਹਰਿੰਦਰ?
ਹਾਂਜੀ, ਅੱਜ ਅ, ਆਪਣੇ ਨਵੀਂ ਆਬਾਦੀ ਦੇ ਵਿੱਚ ਮੀਟਿੰਗ ਰੱਖੀ ਗਈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪ੍ਰਭਾਰੀ ਹੋਣ ਦੇ ਨਾਤੇ, ਵੈਸੇ ਮੈਂ ਫਿਰੋਜ਼ਪੁਰ ਤੋਂ ਹਾਂ, ਮੈਨੂੰ ਜਲੰਧਰ ਦਿਹਾਤੀ ਦਾ ਪ੍ਰਭਾਰੀ ਲਾਇਆ ਗਿਆ ਔਰ ਅੱਜ ਮੈਂ ਲੋਕਾਂ ਦੇ ਵਿੱਚ ਉਤਸ਼ਾਹ ਵੇਖ ਰਿਹਾ, ਜਿੰਨਾ ਉਤਸ਼ਾਹ ਨਰਿੰਦਰ ਮਾਈ ਮੋਦੀ ਜੀ ਦੇ ਲਈ ਇਸ ਲੋਕਾਂ ਦੇ ਵਿੱਚ ਜਲੰਧਰ ਵਾਸੀਆਂ ਦੇ ਲਈ ਹੈ। ਮੈਨੂੰ ਇਹ ਜ- ਪੂਰਾ ਯਕੀਨ ਹੋ ਗਿਆ ਹੈ ਵੀ ਸੁਸ਼ੀਲ ਕੁਮਾਰ ਰਿੰਕੂ ਜੀ ਆਉਣ ਵਾਲੇ ਐਮਪੀ ਬਣਨ ਜਾ ਰਹੇ ਹਨ ਤੇ ਔਰ ਜਲੰਧਰ ਦਾ ਜੋ ਵੀ ਰਹਿੰਦਾ ਵਿਕਾਸ ਹੈ, ਜੋ ਵੀ ਕੰਮ ਰਹਿਣ ਵਾਲੇ ਕੰਮ ਨੇ, ਜੋ ਕਿ ਪੰਜ ਸਾਲ ਵਿੱਚ ਇਹਨਾਂ ਨੇ ਪੰਜ ਕੀ ਸੱਤ ਅੱਠ ਸਾਲਾਂ ਦੇ ਵਿੱਚ ਇਹਨਾਂ ਨੇ ਜੋ ਵੀ ਪ- ਜਲੰਧਰ ਦਾ ਬੇੜਾ ਗਰਕ ਕਰ ਦਿੱਤਾ ਹੈ, ਗਲੀਆਂ ਨਾਲੀਆਂ ਅਜੇ ਤੱਕ ਕੁਝ ਵੀ ਨਹੀਂ ਬਣਾਇਆ ਇਹਨਾਂ ਨੇ। ਸੋ ਹੁਣ ਇੱਕੋ ਇੱਕ ਉਮੀਦ ਹੈ ਸੁਸ਼ੀਲ ਕੁਮਾਰ ਰਿੰਕੂ ਜੀ, ਔਰ ਮੈਨੂੰ ਪੂਰੀ ਉਮੀਦ ਹੈ ਕਿ ਜਲੰਧਰ ਵਾਸੀ, ਨਕੋਦਰ ਵਾਸੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਉਣਗੇ ਤੇ NARENDER MODI ਜੀ ਦੇ ਹੱਥ ਮਜ਼ਬੂਤ ਕਰਨਗੇ।
ਹਾਂਜੀ।
ਸਾਰੇ ਹੀ ਨਵੇਂ ਆਬਾਦੀ ਦੇ ਮੇਰੇ ਜਿੰਨੇ ਵੀ ਵੀਰ ਆ, ਭੈਣਾਂ ਨੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਲੱਕੀ ਯੁਵਾ ਮੋਦੀ ਦੇ ਪਰਿਵਾਰ ਦੇ ਜੋ ਸਦੱਸਿਆ ਬਣੇ ਨੇ, ਕੋਈ ਵੀ ਕੰਮ ਹੋਵੇ ਤੁਸੀਂ ਲੱਕੀ ਜੀ ਨੂੰ ਨੋਟ ਕਰਾਉਣਾ ਆ, ਲੱਕੀ ਜੀ ਸਾਨੂੰ ਨੋਟ ਕਰਾਉਣਗੇ, ਉਹ ਕੰਮ ਹੋਣਗੇ। ਇਹ ਮੇਰਾ ਵੀਰ ਮੱਟੂ ਜੀ ਆ, ਦੋ ਹਜ਼ਾਰ ਅਠਾਰਾਂ ਤੋਂ ਨਹੀਂ ਪਹਿਲਾਂ ਆਫਿਸ ਮੇਰਾ ਇਹਨੇ ਬਣਾ ਕੇ ਦਿੱਤਾ ਸੀਗਾ। ਉਦੋਂ ਵੀ ਗੱਲ ਕਰਦੇ ਸੀ ਕਿ ਮੇਰਾ ਘਰ ਕੱਚੇ ਗਾਡਰ ਵਾਲੇ ਆ, ਪਰ ਮੈਂ ਹੈਰਾਨ ਆ ਕਿ ਇੰਨੀ ਵਾਰੀ ਸਕੀਮਾਂ ਜਿਹਨੇ ਫਾਰਮ ਭਰੇ ਆ ਉਹਨਾਂ ਦੇ ਇਹਨਾਂ ਦੇ ਪਾੜ ਦਿੱਤੇ ਜਾਂਦੇ ਆ।
ਫਾਰਮ ਮੇਰੇ ਪਾੜ ਦਿੱਤੇ ਜਾਂਦੇ ਆ।
ਮੈਂ ਬੇਨਤੀ ਕਰਾਂਗਾ ਕਿ ਹੁਣ ਮੈਂ ਮੱਟੂ ਜੀ ਨੂੰ ਆਸ਼ਵਾਸਨ ਦਿਵਾਉਣਾ, ਤੁਸੀਂ ਜਦੋਂ ਵੀ ਫਾਰਮ ਭਰਨੇ ਆ ਤੁਸੀਂ ਲੱਕੀ ਨੂੰ ਦੇਣੇ ਆ। ਕੋਈ ਵੀ ਵੀਰ, ਮੈਂ ਪੂਰੇ ਪੰਜਾਬ ਦੀ ਗੱਲ ਵੀ ਕਰਦਾ ਆ, ਜਿਹੜੇ ਵੀ ਸਕੀਮਾਂ ਦੇ ਤੁਸੀਂ ਫਾਰਮ ਭਰਨੇ ਆ, ਨਰਿੰਦਰ ਭਾਈ ਮੋਦੀ ਸੈਂਟਰ ਸਕੀਮਾਂ ਗਰੀਬ ਹਰ ਵਰਗ ਗਰੀਬ ਲਈ ਆ, ਉਹਦਾ ਡਿਸਪੈਚ ਨੰਬਰ ਜ਼ਰੂਰ ਲੈਣਾ ਆ। ਇਸ ਤਰ੍ਹਾਂ ਨਹੀਂ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਪਿੰਡਾਂ ਦੇ ਵਿੱਚ ਕੋਈ ਵੀ ਫਾਰਮ ਜਿਹੜਾ ਭਰਨਾ ਕਿਸੇ ਐਮ ਸੀ ਨੂੰ ਸਿਰਫ ਮੋਹਰ ਲਵਾ ਕੇ ਆਪ ਜਮ੍ਹਾਂ ਕਰਾ ਕੇ ਡਿਸਪੈਚ ਨੰਬਰ ਲੈਣਾ ਆ, ਕਿਉਂਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚੋਂ ਕਈ ਸਰਪੰਚਾਂ ਦੇ ਵੀ ਬਹੁਤ ਆਉਂਦਾ ਸੀ ਗਰੀਬ ਪਰਿਵਾਰਾਂ ਦੀਆਂ, ਸੌ ਸੌ ਇੱਕ ਇੱਕ ਪਿੰਡ ਦੇ ਵਿੱਚੋਂ ਘਰ ਜਿਹੜਾ ਸੀਗਾ ਲਿਖਾਉਂਦਾ ਹੁੰਦਾ, ਸਾਡੇ ਕੋਲ ਆਹ ਸਕੀਮ ਨਹੀਂ ਮਿਲੀ, ਆਹ ਸਕੀਮ ਨਹੀਂ ਮਿਲੀ। ਮੈਂ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਕੋਈ ਨਾ ਵੀ ਜੋ ਵੀ ਫਾਰਮ ਭਰਨੇ ਆ ਸਰਪੰਚ ਤੋਂ ਮੋਹਰ ਲਵਾ ਕੇ ਡਿਸਪੈਚ ਨੰਬਰ ਲਵਾ ਕੇ ਜਿ ਜਿੱਥੇ ਮੇਰੇ ਮੰਡਲ ਪ੍ਰਧਾਨ ਨੇ ਉਹਨਾਂ ਨੂੰ ਦੇਣੇ ਆ, ਉਹ ਤੁਹਾਨੂੰ ਡਿਸਪੈਚ ਨੰਬਰ ਦਊਗਾ। ਜੋ ਡਿਸਪੈਚ ਨੰਬਰ ਲੱਗ ਗਿਆ ਉਹ ਤੁਹਾਨੂੰ ਯੋਜਨਾਵਾਂ ਦਾ ਲਾਭ ਮਿਲਣਾ ਆ। ਜਦੋਂ ਤੁਹਾਡੇ ਕੋਲ ਡਿਸਪੈਚ ਨੰਬਰ ਵੀਰੋ ਨਹੀਂ ਹੋਣਾ ਕਿਸੇ ਵੀ ਫਾਰਮ ਦਾ ਭਰੇ ਦਾ, ਉਹ ਤੁਹਾਨੂੰ ਕੋਈ ਯੋਜਨਾਵਾਂ ਦਾ ਲਾਭ ਨਹੀਂ ਮਿਲਣਾ। ਔਰ ਆਪਣੇ ਐਮ ਸੀ ਨੂੰ ਪੁੱਛ ਸਕਦੇ ਆ, ਚਾਹੇ ਸਰਪੰਚਾਂ ਨੂੰ ਪੁੱਛ ਸਕਦੇ ਆ, ਤੁਹਾਡੇ ਜਿਹੜੇ ਫਾਰਮ ਦਿੱਤੇ ਆ ਉਹਦਾ ਡਿਸਪੈਚ ਨੰਬਰ ਦੇ ਦਿਓ। ਜੇ ਡਿਸਪੈਚ ਨੰਬਰ ਮਿਲ ਗਿਆ ਤਾਂ ਤੁਹਾਡੀਆਂ ਜਿਹੜੇ ਗ੍ਰਾਂਟਾਂ ਮਿਲ ਜਾਣਗੀਆਂ। ਪਰ ਮੈਂ ਤੁਹਾਨੂੰ ਮੱਟੂ ਜੀ ਆਸ਼ਵਾਸਨ ਦਵਾਉਂਦਾ, ਤੁਹਾਡਾ ਸਾਰੇ ਮੇਰੇ ਫਾਰਮ ਭਰੂਗੇ ਉਹ ਪੂਰੇ ਹੋ ਦਿੱਤੇ ਜਾਣਗੇ, ਪੂਰੇ ਸਾਰੇ ਬੰਦੇ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ।